ਹੋਏ ਬਾਬਿਓ, ਚੈੱਕ ਕਰੋ ਫਿਰ ਗੱਡੀ ਆਪਣੀ। ਐਨਕਾਂ ਲਾਈਆਂ, ਤਿੰਨ ਚਾਰ ਬੰਦੇ ਜਾ ਕੇ ਇਹਨੂੰ ਦੋ ਦੋ ਰੁਪਏ ਦੇ ਕੇ, ਲੋਕਾਂ ਨੂੰ ਲੱਗਦਾ ਅੰਨੀ ਆ ਕਿਤੇ। ਆਸ਼ਮਾ ਅੱਜ ਪਤਾ ਲੱਗ ਜੇ, ਅੱਜ ਪਤਾ ਲੱਗ ਜੇ ਕਹਿੰਦੇ ਖਾਧੀਆਂ ਖਰਾਕਾਂ ਦਾ।
ਇਹ ਮੇਰੇ ਕੋਲ ਹੈਗਾ ਐਲਫ ਦਾ ਹੈਲੋ ਗਲੋ ਲਿਫਟਰ।
ਲਓ ਜੀ, ਆਪਾਂ ਚਿੜੀਆ ਘਰ ਆ ਗਏ ਆ ਆਸ਼ਮਾ ਕੇ ਰਿਸ਼ਤੇਦਾਰੀ ਤੇ। ਸਤਿ ਸ਼੍ਰੀ ਅਕਾਲ ਜੀ ਆਸ਼ਮਾ ਜੀ, ਸੇਵਾ ਪਾਣੀ ਕਰਨਗੇ ਤੁਹਾਡੇ ਰਿਸ਼ਤੇਦਾਰ ਇੱਥੇ?
ਮੇਰੀਆਂ ਤੂੰ ਫੋਟੋਆਂ ਜਿਹੜੀਆਂ ਖਿੱਚੀਆਂ, ਐਨਕਾਂ ਲਾ ਕੇ ਐਂ ਲੱਗਦਾ ਬਲੈਂਡਰ ਬੰਦਾ ਅੱਖਾਂ ਤੋਂ ਅੰਨਾ ਹੁੰਦਾ ਉਹ।
आपने बंदर देखा, बंदर या बांदरी? आपको बंदरी बांदरी दिखाता हूँ, ये रही। ਪਰੌਰ ਦਾ ਕਹਿੰਦੇ ਸਾਸੰਗ ਘਰ ਬਹੁਤ ਵੱਡਾ ਆ ਹੈ ਆਸ਼ਮਾ।
ਉਹ ਮੇਰੇ ਕੋਲ ਤੌਲੀਏ ਹੈ ਨਹੀਂ ਸੀ।
ਤੇ ਕਿਹਦੇ ਨਾਲ ਪੂੰਝਿਆ ਫਿਰ?
ਆ ਹੱਥਾਂ ਨਾਲ।
ਟੱਟੀਆਂ ਬੰਦ ਕਰਾਉਣ ਵਾਸਤੇ ਗੋਲੀ ਦਿੱਤੀ, ਫਿਰ ਚੜ ਗਿਆ ਬੁਖਾਰ।
ਜੀ ਬਾਬਿਓ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਸੋ ਟਾਈਮ ਹੋ ਗਿਆ ਅੱਠ ਵੱਜ ਗਏ ਚਾਰ ਮਿੰਟ। ਸੋ ਤੁਹਾਨੂੰ ਪਤਾ ਕਿ ਆਪਾਂ ਆਏ ਹੋਏ ਆ ਮਗਲੋੜਗੰਜ, ਠੀਕ ਆ ਜੀ। ਸੋ ਅੱਜ ਆਪਣੇ ਟ੍ਰਿਪ ਦਾ ਦੂਜਾ ਦਿਨ ਆ। ਸੋ ਅੱਜ ਜੋ ਜੋ ਆਪਾਂ ਕਰਾਂਗੇ ਐਕਟੀਵਿਟੀਜ਼, ਜਿੱਥੇ ਜਿੱਥੇ ਜਾਵਾਂਗੇ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਾਂਗੇ। ਸੋ ਅੱਜ ਦਾ ਵਲੌਗ ਬਾਬਿਓ ਬਹੁਤ ਘੈਂਟ ਹੋਣ ਵਾਲਾ ਆ। ਸੋ ਅੱਜ ਦੀ ਦਿਨ ਦੀ ਸ਼ੁਰੂਆਤ ਕੁਝ ਸੋਹਣੇ ਸੋਹਣੇ ਚਿਹਰਿਆਂ ਨਾਲ ਹੋਈ ਆ। ਸੋ ਆ ਦੇਖੋ ਜੀ ਸੋਹਣੇ ਸੋਹਣੇ ਚਿਹਰੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ।
ਹਾਂਜੀ, ਅੱਜ ਦਾ ਕੀ ਪ੍ਰੋਗਰਾਮ ਆ ਜੀ?
ਚਮੰਡਾ ਦੇਵੀ ਜਾਣਾ, ਇੱਕ ਚਿੜੀਆ ਘਰ ਕਹਿ ਰਹੇ ਸੀ ਪਾਪਾ ਉਹ ਸਾਰੇ।
ਚਿੜੀਆ ਘਰ ਜਾਣ ਦੀ ਕੀ ਲੋੜ ਆ?
ਉਹ ਸਾਰੇ ਨਹੀਂ, ਜਿਹੜੇ ਇੱਥੇ ਰਹਿੰਦੇ ਆ, ਇੱਕ ਸੈਕਿੰਡ, ਜਿਹੜੇ ਉਹ ਇੱਥੇ ਰਹਿੰਦੇ ਨੇ ਉਹ ਕਹਿੰਦੇ ਕਿ ਚਿੜੀਆ ਘਰ ਬੰਦ ਹੋ ਗਿਆ, ਪਰ ਜਾਨੂ ਕਹਿ ਰਹੇ ਕਿ ਓਪਨ ਹੈ।
ਤੈਨੂੰ ਦੇਖ ਲਈਏ, ਸਾਰਾ ਚਿੜੀਆ ਘਰ ਤੇਰੇ 'ਚ ਹੀ ਆ। ਆਹ ਬਾਂਦਰ ਬੈਠਾ ਆ ਮੋਢੇ ਤੇ ਤੇਰੇ।
ਫਿਰ ਨਹੀਂ ਤਾਂ ਸਾਡਾ ਅੱਜ ਦਿਨ ਸਪੋਇਲ ਹੋ ਜਾਏਗਾ, ਖਰਾਬ ਹੋ ਜਾਊਗਾ, ਫਿਰ ਅਸੀਂ ਕੱਲਾ ਚਮੰਡਾ ਦੇਵੀ ਥੋੜ੍ਹੀ ਜਾਵਾਂਗੇ।
ਹੂੰ ਓਏ ਹੋਏ, ਫਿਰ ਭਾਜੀ ਮਤਲਬ ਕਿ ਅੱਜ ਦੇ ਦਿਨ ਦੀ ਸ਼ੁਰੂਆਤ ਕੁਝ ਮਤਲਬ ਕਿ ਕਨਫਿਊਜ਼ਿੰਗ ਨਾਲ ਹੋਈ ਆ, ਹੁਣ ਜਾਣਾ ਕਿ ਨਹੀਂ ਕਿਤੇ। ਸੋ
ਇਦਾਂ ਕਰਦੇ ਆ, ਧਰਮਕੋਟ ਚੱਲੀਏ।
ਇੱਕ ਉਹਨਾਂ ਨੇ ਕਿਹਾ ਕਿ ਨਾਡੀ ਵਿਊ ਪੁਆਇੰਟ ਆ ਉੱਥੇ।
ਹਾਂਜੀ, ਨੱਡੀ।
ਅਹ ਹਾਂ, ਨੱਡੀ ਵਿਊ ਪੁਆਇੰਟ ਬੜਾ ਘੈਂਟ ਵਿਊ ਆ, ਮੈਂ ਤੁਹਾਨੂੰ ਗੂਗਲ ਤੋਂ ਦਿਖਾਉਂਦੀ ਹਾਂ।
ਓਏ ਹੋਏ ਹੋਏ ਹੋਏ, ਲੋ ਜੀ ਬਾਬੇ, ਇਦਾਂ ਸਰਚਾਂ ਚੱਲਦੀਆਂ ਰਹਿਣਗੀਆਂ, ਤੁਸੀਂ ਵਾਰ ਵਲੌਗ ਨਾਲ ਜੁੜੇ ਰਹੋ।
ਉੱਥੇ ਫੋਟੋਜ਼ ਲੁੱਕ
ਵਲੌਗ ਬਾਬੇ ਬਹੁਤ ਖਤਰਨਾਕ ਹੋਣ ਵਾਲਾ ਹੈ, ਠੀਕ ਆ ਜੀ। ਸੋ ਦੇਖੋ ਕੀ ਕੀ ਕਰਦੇ ਆ। ਹੁਣ ਸਟਾਰਟ ਹੋ ਕਰਤੀ ਮਾਰਨਿੰਗ, ਸੋ ਰਾਤ ਨੂੰ ਆਵਾਂਗੇ ਫਿਰ ਤੋਂ ਘਰੇ। ਸੋ ਤੁਸੀਂ ਵਿਚਾਲੇ ਜੋ ਜੋ ਕੁਝ ਹੋਇਆ ਨਾ ਉਹ ਨਾ ਮਿਸ ਕਰਿਓ। ਸੋ ਆਜੋ ਫਿਰ ਮਿਲਦੇ ਆ। ਟਾਈਮ ਹੋ ਗਿਆ ਬੁਰਸ਼ ਦਾ। ਆਸ਼ਮਾ, ਤੂੰ ਬੁਰਸ਼ ਕਰਦੀ ਆ?
ਤੇ
ਹੈਂ?
ਇੱਥੇ ਕਰਦੀ ਆ ਰਿਸ਼ਤੇਦਾਰਾਂ 'ਚ।
ਓਏ ਹੋਏ, ਬੁਰਸ਼ ਤਾਂ ਹੋ ਗਿਆ, ਪਰ ਇਹ ਬੰਦੇ ਨੇ ਨਾ ਅੱਜ ਪੇਸਟ ਨਵੀਂ ਵੇਖ ਕੇ ਬੁਰਸ਼ ਕਰਨ ਲੱਗੀ, ਨਹੀਂ ਤਾਂ ਇਹਦਾ ਪੰਦਰਾਂ ਪੰਦਰਾਂ ਦਿਨ ਜੱਸੇ ਨਾਗਾ ਪਾਉਂਦੀ ਏ।
ਬ੍ਰਸ਼ ਖੁੱਲਦੀ ਨਹੀਂ ਪਈ, ਪੇਸਟ ਨਹੀਂ ਖੁੱਲਦੀ।
ਪੇਸਟ ਨਹੀਂ ਖੁੱਲਦੀ ਪਈ। ਓਏ ਹੋਏ, ਚੱਲ ਨਾਗਾ ਅੱਜ ਤਾਂ ਫਿਰ ਪਾ ਦੇ। ਚਲੋ ਜੀ, ਆਸ਼ਮਾ ਨੇ ਟਾਈਮ ਨਾਲ ਹੀ ਡਾਈਨਿੰਗ ਟੇਬਲ ਘੇਰ ਲਿਆ ਕਿ ਜਲਦੀ ਜਲਦੀ ਰੋਟੀ ਲੈ ਕੇ। ਬੁਰਸ਼ ਤਾਂ ਹੁਣੇ ਕੀਤਾ ਤੂੰ, ਤਿਆਰ ਕੀ ਪਹਿਲਾਂ ਤੂੰ ਇੱਥੇ ਖੜ ਗਈ ਆ ਵੀ ਰੋਟੀ ਖਾਣੀ।
ਤਿਆਰ ਹੋਈ ਹੈ।
ਦੱਸੀ ਇਹ ਸਾਰਾ ਟੱਬਰ ਇਹਨੇ ਅੱਗੇ ਲਾਦਾ ਮੇਰੇ ਲਈ ਆਲੂ ਵਾਲੇ ਪਰੌਂਠੇ ਬਣਾਓ। ਇੱਧਰ ਨੂੰ ਮੂੰਹ
ਮੈਂ ਨਹੀਂ ਖਾਂਦੀ, ਮੈਂ ਉਹਨਾਂ
ਸਾਰਾ ਟੱਬਰ ਹੀ ਰਸੋਈ 'ਚ ਵੜ ਗਿਆ।
ਲੈ, ਸਾਰਾ ਟੱਬਰ ਹੀ ਰਸੋਈ 'ਚ ਵਾੜਤਾ ਆਸ਼ਮਾ ਨੇ। ਆਸ਼ਮਾ, ਅਕਲ ਹੈ ਨਹੀਂ ਤੈਨੂੰ? ਬਾਹਰ ਬਾਹਰ ਅੰਦਰ ਆ ਕੇ ਸ਼ਰਮ ਕਰ ਲਿਆ ਕਰ।
ਮੈਂ ਨਹੀਂ ਕਹਿ ਰਹੀ ਉਹ ਮੈਂ ਉਹ ਕਹਿੰਦੇ ਤੁਸੀਂ ਖਾਂਦੇ ਹੋ ਆਲੂ ਵਾਲੇ ਪਰੌਂਠੇ।
ਤੇ ਉਸ ਤੋਂ ਬਾਅਦ ਪੀਣ ਲੱਗਿਆ ਆਪਾਂ ਚਾय। ਅੰਜੂ, ਤੂੰ ਨਹੀਂ ਪੀਣੀ ਚਾਹ?
ਨਹੀਂ ਪੀਣੀ, ਮੈਂ
ਕਿਉਂ?
ਇਹ ਵਧੀਆ ਚੀਜ਼ਾਂ ਨਹੀਂ ਨਾ ਪੀਂਦੀ ਇਹ। ਹੋਏ ਹੋਏ ਬਾਬਿਓ, ਚੈੱਕ ਕਰੋ ਫਿਰ ਗੱਡੀ ਆਪਣੀ। ਇਹਦਾ ਜਦੋਂ ਪਹਾੜੀਆਂ 'ਚ ਲੈ ਕੇ ਗਏ ਨਾ, ਇਹਦਾ ਹਿਮਾਚਲ ਵਾਲਿਆਂ ਨੇ ਦੇਖਣਾ ਵੀ ਇਹ ਕਿਹੋ ਜਿਹੀ ਲਿਆਂਦੀ ਗੱਡੀ ਨੇ। ਹਾਂ, ਤੂੰ ਹੀ ਕਰਦੀ ਪਈ ਅੰਦਰ ਹੈਂ?
ਯਾਰ, ਇਹ ਗੰਦੀ ਪਤਾ ਜਾਨੂ ਕਾਹਤੋਂ ਹੋਈ ਆ?
ਇੰਨਾ ਗੰਦ ਪਾਇਆ।
ਜਿੱਦਾਂ ਆਪਾਂ ਫੋਰ ਫੋਰ ਨਹੀਂ ਲਾਇਆ ਉੱਥੇ ਜਾ ਕੇ ਓਵਰਲੋਡਿੰਗ ਕੀਤੀ ਸੀ, ਆਫਲੋਡਿੰਗ।
ਓਏ ਹੋਏ ਹੋਏ, ਫੋਰ ਬਾਈ ਫੋਰ ਵਾਲਾ ਹੀ ਕੰਮ ਆ। ਆ ਵੇਖ ਇਹਦੇ ਕੱਲ ਦੇ ਨਤੀਜੇ, ਜਿਹੜਾ ਇਹਨੇ ਕੱਲ ਬੈਠੇ ਖਾਦਾ।
ਮੈਂ ਨਹੀਂ ਖਾਦਾ।
ਤੇ ਹੋਰ ਕਿੰਨੇ ਖਾਦਾ? ਬੈਠੀ ਕੌਣ ਸੀ ਪਿੱਛੇ? ਤੂੰ ਹੀ ਬੈਠੀ ਸੀ। ਚੱਲ ਆਇਆ ਥੱਲੇ। ਆ ਵੇਖ ਕਿੱਥੇ ਬਿਸਕੁਟ ਪਏ ਆ, ਕਿੱਥੇ ਆ ਪਿਆ, ਕਿੱਥੇ ਫਲਾਨਾ ਪਿਆ, ਕਿੱਥੇ ਕੀ ਹੁੰਦੀ ਪਈ ਮੈਨੂੰ।
ਇਰੀਟੇਸ਼ਨ।
ਇੱਧਰ ਨੂੰ ਮੂੰਹ ਕਰੀ, ਤੈਨੂੰ ਇਰੀਟੇਸ਼ਨ ਦੱਸਿਆ ਕਿਨੇ ਆ? ਇੱਧਰ ਐਡਾ ਤੈਨੂੰ ਲਫ਼ਜ਼ ਮੂੰਹ 'ਚ ਤੇਰੇ ਫਸਿਆ ਨਹੀਂ, ਐਡਾ ਬੋਲਣ ਲੱਗੇ ਤੂੰ, ਅਕਲ ਨਹੀਂ ਹੈਗੀ ਤੈਨੂੰ।
ਮੈਨੂੰ ਪਤਾ ਹੈ ਨਾ।
ਦੋ ਘੰਟੇ ਪਹਿਲਾਂ ਲਾ ਕੇ ਸਿੱਖਿਆ ਇਹਨੇ।
ਇਰੀਟੇਸ਼ਨ ਲੈ ਕਹਿਤਾ ਇਹਨੇ। ਮੈਨੂੰ ਸਮਝਾਇਆ ਵੀ ਐਡੇ ਐਡੇ ਲਫ਼ਜ਼ ਇੰਗਲਿਸ਼ ਤੇ ਨਹੀਂ ਬੋਲਣੇ, ਕਈ ਵਾਰੀ ਦੰਦਲ ਪੈ ਕੇ ਚਮਚਾ ਵੀ ਨਹੀਂ ਲਿਆਂਦਾ ਨਾਲ ਆਪਾਂ। ਨਹੀਂ ਬੋਲਣੇ ਤੂੰ ਇਹੋ ਜਿਹਾ ਕੁਝ, ਓਕੇ? ਸੌਰੀ, ਰਿਕੁਐਸਟ ਆ। ਸਾਲਾ ਘਰੇ ਤਾਂ ਨਹਾਉਂਦਾ ਨਹੀਂ, ਬਾਹਰ ਅੰਦਰ ਆ ਕੇ ਤਾਂ ਨਹਾ ਲਿਆ ਕਰ। ਅੱਜ ਤਾਂ ਆਸ਼ਮਾ ਨੇ ਵੀ ਸਹੁੰ ਤੋੜਤੀ, ਆਸ਼ਮਾ ਵੀ ਨਹਾਉਣ ਲੱਗੀ ਆ।
ਅੱਛਾ, ਮੈਂ ਅੱਗੇ ਵੀ ਨਾ। ਤੁਸੀਂ ਕੀ ਪਾਣਾ?
ਹੈਂ?
ਤੁਸੀਂ ਕੀ ਪਾਣਾ ਅੱਜ?
ਮੈਂ ਕੱਪੜੇ
ਉਹ ਬਲੈਕ ਵਾਲੇ ਪਾਓਗੇ?
ਤੇਰੇ ਨਾਲ ਮੈਂ ਮੈਚਿੰਗ ਰੋਜ਼ ਕਰੀ ਜਾਵਾਂ ਤੇਰੇ ਨਾਲ, ਮੈਂ ਨਹੀਂ ਕਰਨੀ ਤੇਰੇ ਨਾਲ ਮੈਚਿੰਗ। ਉਹਦੇ ਪਹਾੜੀਆਂ ਮੈਂ ਕੁੜੀਆਂ ਦੇਖਣੀਆਂ ਜਾ ਕੇ। ਹਾਏ ਵੇਖ ਲੋ ਜੀ, ਮੈਨੂੰ ਮਾਰਦੀ ਆ।
ਇਹਨੂੰ ਪੂਰੀ ਬਾਹਾਂ ਵਾਲਾ ਸ਼ਰਟ, ਟੀ ਸ਼ਰਟ ਪਾ ਦੇ,
ਮੈਂ ਬਹੁਤ ਮਜਬੂਰ ਆ।
ਕਿਉਂ?
ਚੂੜਾ ਲੱਗ ਜੂਗਾ।
ਮੈਂ ਬਾਈ ਜੀ ਹਿਮਾਚਲ ਸਰਕਾਰ ਨੂੰ ਤੇ ਇੱਥੋਂ ਦੀ ਪੁਲਿਸ ਪ੍ਰਸ਼ਾਸਨ ਨੂੰ,
ਫਿਰ ਮੈਂ ਵੀ ਫਿਰ ਮੈਂ ਵੀ ਬੁਰੀ ਬਾਵਾਂ ਦੀ ਪਾ ਕੇ ਜਾਊਂਗੀ, ਚੂੜਾ ਲਕੋ।
ਕਿਉਂ? ਹੋਏ ਹੋਏ, ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਮੈਂ
ਫਿਰ ਫਿਰ ਮੈਂ ਵੀ ਚੂੜਾ ਲਕੋ ਕੇ ਜਾਊਂਗੀ।
ਕਿਉਂ? ਨਹੀਂ ਨਹੀਂ, ਮੈਂ ਬਲੈਕ ਡਰੈਸ ਪਾ ਲੂੰਗਾ। ਨਹੀਂ, ਆਪ ਤਾਂ ਤੂੰ ਤਿਆਰ ਹੋ ਗਈਆਂ ਤੇ ਸਾਨੂੰ ਇਹ ਨਹੀਂ ਪਤਾ ਕਿ ਮੈਂ ਕੱਪੜੇ ਕਿਹੜੇ ਪਾਉਣੇ ਆ।
ਤੇ ਮੈਂ ਤੁਹਾਨੂੰ ਕਦੋਂ ਦੀ ਆਵਾਜ਼ਾਂ ਮਾਰਨ, ਉਦੋਂ ਕਹਿੰਦੀ ਇਹ ਤੇ ਬੇਗੀ ਨਹੀਂ।
ਲਓ ਜੀ, ਆਪ ਵੇਖੋ, ਇਹ ਬੜੀ ਬੇਇਨਸਾਫੀ ਕਰ ਰਹੀ ਹੈ ਮੇਰੇ ਨਾਲ। ਮੇਰੀ ਬੂਥੀ ਵੇਖ ਲਓ ਤੇ ਆਪ ਵੇਖ ਲਓ, ਤਿਆਰ ਹੋਈ ਜਾਂਦੀ। ਲੋਕਾਂ ਨੇ ਕੀ ਕਹਿਣਾ ਕਿ ਨਵੀਂ ਜੋ ਵਿਆਹੀ ਜੋੜੀ ਲੱਗਦੀ ਆ। ਉਹਨੇ ਕਹਿਣਾ ਇਹਦਾ ਇਹਦਾ
ਤੁਸੀਂ ਤੁਹਾਨੂੰ ਮੈਂ ਚਾਰ ਵਾਰ ਕਹਿ ਚੁੱਕੀ ਹਾਂ, ਤੁਸੀਂ ਆਪਦਾ ਫੋਨ ਨਹੀਂ ਛੱਡ ਰਹੇ, ਮੈਂ ਕੀ ਕਰਾਂ?
ਤੇ ਫੋਨ ਤੇ ਤਾਂ ਜ਼ਿੰਦਗੀ ਆ ਸਾਰੀ ਮੇਰੀ। ਲਓ ਜੀ, ਇਹ ਆਪਦਾ ਮੇਕਅਪ ਜਿਹੜਾ ਇਮਤਿਹਾਨ ਚਲਾਉਣ ਲੱਗੀ ਆ। ਸੋ ਇਹਨੂੰ ਦੋ ਤਿੰਨ ਘੰਟੇ ਹੁਣ ਬੁਲਾਵੇ ਨਾ ਬੰਦਾ, ਕਿੰਨਾ ਘੰਟਾ ਲੱਗਣਗੇ?
ਦਸ ਪੰਦਰਾਂ।
ਉਹ ਇਹ ਕਦੋਂ ਤੋਂ ਹੋਣ ਲੱਗ ਗਿਆ ਵੀ ਦਸ ਮਿੰਟ 'ਚ ਤੂੰ ਰੈਡੀ ਹੋਣ ਲੱਗ ਗਈ ਆ?
ਤੁਸੀਂ ਕੀ ਪਾਣਾ?
ਹੈਂ? ਮੈਂ ਇੱਕ ਕਲੇਸ਼ ਤੇਰੇ ਨਾਲ ਕਿ ਤੂੰ ਮੇਰੇ ਕੱਪੜੇ ਨਹੀਂ ਕੱਢੇ, ਮੈਂ ਕਲੇਸ਼ ਪਾਉਣਾ ਹੈ ਤੇਰੇ।
ਬੋਲੋ ਬੋਲੋ, ਕੀ ਪਾਣਾ ਦੱਸੋ ਛੇਤੀ।
ਬੋਲੋ ਕਿ ਬੋਲੀ ਤਾਂ ਜਾਨਾ, ਕਲੇਸ਼ ਪਾਉਣਾ ਤੇਰੇ ਨਾਲ, ਕਲੇਸ਼ ਕਲੇਸ਼। ਲਓ ਜੀ ਬਾਬਿਓ, ਟੈਚੀ ਟੂ ਆ ਵੇਲਾ। ਅੱਛਾ, ਟੈਚੀ ਵੀ ਦੁਬਾਰਾ ਖੋਲਣ ਲੱਗੀ ਆ ਤੂੰ ਆਪਦਾ ਵੇਲਾ। ਗਲਤ ਗੱਲ ਆ ਅੰਸ਼ੂ, ਤੈਨੂੰ ਕੱਪੜੇ ਮੇਰੇ ਕੱਢ ਕੇ ਤੇ ਸਾਈਡ ਤੇ ਰੱਖਣੇ ਚਾਹੀਦੇ ਸੀ।
ਤੇ ਮੈਨੂੰ ਦੱਸੋ ਨਾ ਵੀ ਤੁਹਾਡੇ ਨੱਕ ਵੀ ਬਹੁਤ
ਤੇ ਲੈ ਕੇ ਮੈਂ ਦੋ ਤਾਂ ਜੋੜੀਆਂ ਲੈ ਕੇ ਆਇਆ ਕੱਪੜੇ ਦੀਆਂ। ਉਹ ਬਲੈਕ ਬਲੈਕ ਉਹ ਸ਼ਰਟ ਦੇ ਦੇ ਮੈਨੂੰ। ਹੁੰਦੀ ਨਾ ਤੇਰੇ ਇੰਨਾ ਚਪੇੜਾਂ ਪੈਣੀਆਂ ਸੀ, ਕਲੇਸ਼ ਪੈਣੇ। ਤੈਨੂੰ ਕਿੰਨੀ ਵਾਰੀ ਮੰਮੀ ਨੇ ਕਿਹਾ ਵੀ ਗਿੱਲਾ ਤੋਲੀਆ ਕਿਸੇ ਦੇ ਬੈੱਡ ਤੇ ਨਹੀਂ ਰੱਖੀਦਾ ਹੁੰਦਾ।
ਸੁੱਕਾ ਹੈ।
ਬਾਹਰ ਅੰਦਰ ਆ ਕੇ ਤਾਂ ਸ਼ਰਮ ਕਰ ਲਿਆ ਕਰ ਥੋੜੀ ਬਹੁਤੀ।
ਕੀ ਹੋ ਗਿਆ?
ਕੁਛ ਨਹੀਂ, ਐਵੇਂ ਮਾਰੀ।
ਇਹ ਗਿੱਲਾ ਤੋਲੀਆ ਇਹਦੇ ਬੈੱਡ ਤੇ ਰੱਖਤਾ ਇਹਨੇ।
ਫਿਰ ਫਿਰ ਕੀ ਹੋਇਆ? ਕੱਪੜੇ ਬਦਲ ਕੇ ਨਹੀਂ ਜਾਣਾ?
ਉਹ ਨਹੀਂ ਯਾਰ, ਇਹ ਗਲਤ, this is not good Ashma.
ਮੈਂ ਤਾਂ ਐਵੇਂ ਜਾਣਾ, ਮੈਂ ਤਾਂ ਉਹ ਕੁਛ ਨਹੀਂ ਕਹਿੰਦੇ ਮੰਦਰ ਉੱਥੇ,
ਹੈ? ਨਹੀਂ ਨਹੀਂ, ਮੰਦਰ ਜਾਣਾ ਆਪਾਂ।
ਮੰਦਰ ਇਹ ਕੱਪੜੇ ਲਾਊਡ ਆ? ਦਿਖਾਈ ਆਸ਼ਮਾ ਇੱਧਰ ਨੂੰ ਹੀ।
ਐਵੇਂ ਥੋੜੀ ਕੁਛ ਕਹਿਣਗੇ, ਮੰਦਰੋਂ ਕੱਢ
ਨਹੀਂ
ਸਹੀ ਹੈ,
ਥੋੜੀ ਦਿਨ।
ਨਹੀਂ ਨਹੀਂ ਨਹੀਂ, ਐ ਨਹੀਂ ਇੱਥੇ।
ਉਹ ਚਿੰਤਪੁਰਨੀ ਚੱਲ ਜੀ ਐਵੇਂ।
ਸਹੀ ਆ, ਸਹੀ ਆ, ਸਹੀ ਆ। This is okay. Papa is a very no shy person, you can wear these type of things, okay?
ਹਾਂ,
ਇੰਨਾ ਸਮਾਨ ਤਾਂ ਨਾ ਮਾੜੇ ਬਿਊਟੀ ਪਾਰਲਰ ਤੇ ਨਹੀਂ ਹੁੰਦਾ ਜਿੰਨਾ ਨਾਲ ਲਈ ਫਿਰਦੀ ਹੈ। ਹੈ ਆਸ਼ਮਾ, ਕੀ ਕੀ ਆ ਤੇਰੇ ਕੋਲ ਅੱਜ ਵੇ ਦੱਸੇਂਗੀ?
ਇਹ ਮੇਰੇ ਕੋਲ ਹੈਗਾ ਐਲਫ ਦਾ ਹੈਲੋ ਗਲੋ ਲਿਫਟਰ, ਠੀਕ ਹੈ।
ਓਕੇ।
ਇਹ ਹੈਗੀ ਮੈਕ ਦੀ ਫਾਊਂਡੇਸ਼ਨ, ਇਹ ਮੇਬਲਿਨ ਦਾ ਕੰਪੈਕਟ ਪਾਊਡਰ, ਇਹ ਮੇਰੇ ਕੋਲ ਹੈਗਾ ਦਾ ਮੋਮਸ ਕੋ ਦਾ ਟੋਨਰ, ਸੈਟਾਫਿਲ ਦਾ ਮੋਇਸਚਰਾਈਜ਼ਰ, ਲੋਰੀਅਲ ਪੈਰਿਸ ਦਾ ਕੰਸੀਲਰ, ਪੈਕ ਦਾ ਕੰਪੈਕਟ, ਉਹ ਸੌਰੀ, ਬਲਸ਼ਰ ਤੇ ਹਾਈਲਾਈਟਰ।
ਹੂੰ ਅੱਛਾ। ਹੂੰ ਹੂੰ ਓਏ ਹੋਏ ਹੋਏ, ਓਏ ਹੋਏ ਓਏ ਹੋਏ,
ਨਾਇਕ, ਇਹ ਮੈਂ ਹੁਣ ਤਾਂ ਚੇਂਜ ਕਰਨੇ ਆ, ਮੈਨੂੰ ਵਧੀਆ ਨਹੀਂ ਲੱਗੇ।
ਓਕੇ,
ਨਾਇਕਾ ਦੀ ਆਈ ਸ਼ੈਡੋ ਪੈਲੇਟ, ਇਹ ਮੇਰੀ ਸਿਰਫ ਟਰੈਵਲਿੰਗ ਲਈ ਹੈ, ਬਾਕੀ ਮੇਰੇ ਕੋਲ ਆਈ ਸ਼ੈਡੋ ਪੈਲੇਟ ਛੇ ਨੇ।
ਓਏ ਹੋਏ ਹੋਏ, ਓਕੇ ਓਕੇ।
ਇਹ ਮੇਬਲਿਨ ਦਾ ਮਸਕਾਰਾ, ਸ਼ੂਗਰ ਦਾ ਸਕੈਚ ਆਈਲਾਈਨਰ, ਲੈਕਮੇ ਦੀ ਕੰਟੋਰ ਸਟਿਕ।
ਹੂੰ ਹੂੰ
ਇਹ ਸਿਰਫ ਇੱਕ ਐਵੇਂ ਹੀ ਹੈ, ਇਹ ਗਰਦਨ,
ਇਹ ਬਾਬੇ ਜੇ ਤੁਹਾਡੀ ਸੌ ਪਰਸੈਂਟ ਬੈਟਰੀ ਹੈ ਨਾ, ਜਿੰਨਾ ਇਹਦੇ ਕੋਲ ਡਿਟੇਲ ਆ, ਮੈਨੂੰ ਲੱਗਦਾ ਸੌ ਤੋਂ ਤੁਹਾਡੀ ਵੀਹ।
ਇਹ ਫਾਊਂਡੇਸ਼ਨ ਸਿਰਫ ਗਰਦਨ ਤੇ ਯੂਜ਼ ਕਰਦੀ।
ਓਏ ਹੋਏ ਹੋਏ, ਓਕੇ ਓਕੇ ਓਕੇ।
ਠੀਕ ਹੈ। ਨੈਕਸਟ ਦੀ ਮੇਕਅਪ ਫਿਕਸਰ ਨਾਇਕਾ ਦੇ।
ਹਾਂ, ਹੋ ਜੀ, ਹੋਰ ਵੀ ਕੁਛ ਆ?
ਹਾਂ, ਇਹ ਸਿਰਫ ਟਰੈਵਲਿੰਗ ਲਈ ਹੈ।
ਓਹੋ, ਬਸ ਬਹੁਤ ਆ, ਬਹੁਤ ਆ, thank you so much.
Lip shade.
ਨਾ ਨਾ, ਬਸ ਇਸ ਤੋਂ ਅਗਾਂਹ ਕੁਛ ਨਹੀਂ, ਖਤਮ ਦੁਨੀਆ। ਫਾਈਨਲੀ ਨਹਾ ਲਿਆ ਹੈ ਜੱਸੇ, ਡੋਲਾ ਪਤਾ ਲੱਗਦਾ ਵੀ ਡੋਲਾ ਹੱਥ 'ਚ। ਓਏ ਹੋਏ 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 ਓਏ ਹੋਏ ਹੋਏ, ਜੱਸਾ ਜੀ ਖਤਰਨਾਕ ਹੈ।
ਟੋਲਾ ਕੁੜਤੇ ਚ ਬਾਹਰ ਆਵੇ ਤੇਰੇ ਯਾਰ।
ਨਹੀਂ, ਕਿੰਨਾ ਕਿਵੇਂ, ਕੋਈ ਪ੍ਰੋਬਲਮ ਤਾਂ ਨਹੀਂ ਇਹਨੂੰ ਲੱਗੇ ਹੈ?
ਨਾ,
ਤੇ ਹੁਣ ਆਪਾਂ ਤੇ ਕਿਹਦੇ ਨਾਲ ਪੂੰਝਿਆ ਫਿਰ?
ਉਹ ਮੇਰੇ ਕੋਲ ਤੌਲੀਏ ਹੈ ਨਹੀਂ ਸੀ ਆ ਹੱਥ ਵਾਲਾ।
ਚਲ ਇਹੀ ਅੰਦਰ ਲੈ ਗਿਆ।
ਹੋਰ
ਜਮਾਈ ਸਹੀ ਤਾਂ ਰਾਸ਼ਨ ਮਕਾਉਣਾ ਹੈ ਅੰਸ਼ੂ।
ਨਹੀਂ
ਸਾਰਿਆਂ ਨੇ ਹੱਥ ਖੜੇ ਕਰਤੇ, ਕੱਲੀ ਮੈਦਾਨ ਦੇ ਵਿੱਚ ਹਜੇ ਵੀ ਡਟੀ ਹੋਈ ਆ, ਹਜੇ ਕੱਲੀ ਮੈਦਾਨ 'ਚ ਡਟੀ ਹੋਈ ਹੈ।
ਮੈਂ ਕਿਹੜਾ ਆਲੂ ਵਾਲੀ ਰੋਟੀ ਖਾਣੀ, ਮੈਂ ਆਲੂ ਵਾਲੀ ਖਾਂਦੀ ਨਹੀਂ ਨਾ। ਤੁਸੀਂ ਵੀ ਖਾਣੀ ਹਾਲੇ।
ਮੈਂ ਤਾਂ ਮੇਰੀ ਜੋਗੀ ਬਚੂਗੀ ਤਾਂ ਹੀ ਖਾਏਗੀ, ਸਾਰੀ ਤਾਂ ਮੇਰੀ ਤੂੰ ਖਾ। ਆ ਵੇਖ ਲਓ, ਆਸ਼ਮਾ ਨੂੰ ਬਾਹਰ ਅੰਦਰ ਲੈ ਕੇ ਆਉਣ ਦਾ ਕੋਈ ਫਾਇਦਾ ਹੈਗਾ? ਆ ਕਿਵੇਂ ਇਹਨੇ ਖਲਾਰਾ ਪਾਇਆ ਹੈ। ਆ ਇੱਕ ਪਾਸੇ ਆ ਪਿਆ, ਆ ਪਿਆ, ਵੇਖੋ ਜੀ ਪਰਸ ਖਿਲਰੇ ਪਏ ਆ, ਕਿੱਧਰ ਪਿਆ ਆ ਵੀ ਕੋਈ ਇੱਥੇ ਮੇਰੀ ਭੂਆ ਆ ਜੇ ਹੈ ਜੈਸੇ ਕੀ ਸੋਚੂਗੀ ਉਹ?
ਉਹ ਕਹਿੰਦੀ ਘਰੋਂ ਕੱਢਣ ਵਾਲੀ ਏ, ਇਹ ਰੱਖਣ ਵਾਲੇ ਨਹੀਂ ਹੈਗੇ।
ਇਹ ਬਸ ਤੈਨੂੰ ਮੈਂ ਦੱਸਿਆ ਘਰੋਂ ਕੱਢਣ ਵਾਲਿਆ। ਮੇਰਾ ਜੀ ਕਰਦਾ ਮੈਂ ਪਹਿਲਾਂ ਇਹਨੂੰ ਆਸ਼ਮਾ ਨੂੰ ਮੈਂ ਚਪੇੜਾਂ ਮਾਰਾਂ। ਨਹੀਂ, ਮਾੜੀ ਮੋਟੀ ਆਸ਼ਮਾ ਸ਼ਰਮ ਹੈਗੀ ਤੈਨੂੰ? ਨਹੀਂ, ਬਾਹਰ ਅੰਦਰ ਆਏ ਆ ਤੇ ਖਲਾਰਾ ਤੇਰੇ ਕਿੰਨੇ ਚੱਕਣਾ ਹੁਣ ਮੇਰੇ ਮੂੰਹ ਗਲ ਸਵਾਹ ਚੱਕਿਆ ਖਲਾਰਾ।
ਸਾਰਾ ਚੱਕਦਾ।
ਮੈਂ ਅੱਜ ਕਲੇਸ਼ ਨਾ ਪਾਲੀ ਤੂੰ, ਇਹ ਨਹੀਂ ਤੂੰ ਅੱਜ ਤਿਆਰ ਹੋਈ ਆ, ਤੂੰ ਅੱਜ ਸੋਹਣੀ ਲੱਗਦੀ ਪਈ ਆ, ਤੈਨੂੰ ਮੈਂ ਕੁਝ ਕਹਿਣਾ ਨਹੀਂ, ਠੀਕ ਆ? ਚਪੇੜ ਦਾ ਇਹੋ ਜਿਹਾ ਨਿਸ਼ਾਨ ਪੈਣਾ ਇੱਥੇ ਤੇਰੇ ਛਿਪ ਜਾਣਾ ਤੇਰੇ ਮੇਕਅਪ ਤੇ ਹੀ।
ਓਕੇ।
ਇੱਧਰ ਨੂੰ ਵੇਖ ਕੀ ਓਕੇ, ਮੈਂ ਮੁੱਕਾ ਮਾਰੂ।
ਹੋਏ ਕੀ ਬਹੁਤ।
ਓਕੇ ਜੀ। ਲਓ ਜੀ, ਚੱਲੇ ਆਪਾਂ ਫਿਰ ਘੁੰਮਣ ਫਿਰਨ। ਆਇਓ ਫਿਰ, ਕਹਿੰਦੇ ਨਜ਼ਾਰਾ ਪੂਰਾ ਇੰਜੋਇਮੈਂਟ ਕਰਾਂਗੇ ਰਾਸਤੇ 'ਚ। ਆਇਓ ਫਿਰ। ਲਓ ਜੀ, ਸਾਰੇ ਕਹਿੰਦੇ ਕਿ ਹੋ ਗਏ ਰੈਡੀ ਤੇ ਕਿੱਥੇ ਜਾ ਰਹੇ ਆਪਾਂ ਹੁਣ?
ਚਮੰਡਾ ਦੇਵੀ।
ਚਮੰਡਾ ਦੇਵੀ ਮੰਦਿਰ। ਸੋ ਇਸ ਤੋਂ ਬਾਅਦ ਆਸ਼ਮਾ ਕੀ ਪਲਾਨ ਆਪਣਾ ਚਮੰਡਾ ਦੇਵੀ ਤੋਂ ਬਾਅਦ?
ਉਸ ਤੋਂ ਬਾਅਦ ਦੋ ਤਿੰਨ ਉਹਨਾਂ ਨੇ ਆਪਾਂ ਨੂੰ ਦੱਸੀਆਂ ਜਗ੍ਹਾ, ਆਪਾਂ ਉੱਥੇ ਵੀ ਜਾਵਾਂਗੇ।
ਕਿਹੜੀਆਂ ਕਿਹੜੀਆਂ ਭੁੱਲ ਗਈ।
ਲਿਖਿਆ ਇੰਨੀਆਂ ਥੋੜੀ ਯਾਦ।
ਲਓ ਜੀ, ਅੱਜ ਉਹ ਤੱਕ ਯਾਦ ਕਰਦੀ, ਤੁਸੀਂ ਲੋਕੇਸ਼ਨ ਦੇਖੋ।
ਇੱਕ ਮਿਨੀ ਖਜਿਆਰ, ਇੱਕ ਗੋਪਲਪੁਰ ਅ, ਗੋਪਾਲਪੁਰ ਜੂ, ਇੱਕ ਨਿਊਗਲ ਕੈਫੇ, ਇੱਕ ਸੌਰਵ ਵਨ ਵਿਹਾਰ ਤੇ ਇੱਕ ਬੈਜਨਾਥ ਮੰਦਿਰ।
ਓਕੇ ਓਕੇ, ਹਾਂਜੀ, ਚਲੋ ਜੀ ਆਇਓ ਫਿਰ ਮਿਲਦੇ ਆ। ਓਹੋ, ਬੈਜਨਾਥ ਨਹੀਂ ਜਾਣਾ, ਉਹ ਕਿਤੇ ਬਹੁਤ ਦੂਰ ਆ। ਉਹ ਪਹੁੰਚ ਗਿਆ ਮਾਤਾ ਦੇ ਮੰਦਿਰ ਚਮੰਡਾ ਦੇਵੀ। ਤੇ ਹਾਂਜੀ ਅੰਸ਼ੂ ਜੀ, ਤੇ ਮਿਲਦੇ ਆ ਫਿਰ। ਬਹੁਤ ਅੱਜ ਕਹਿੰਦੇ ਕਿ ਸੰਗਤ ਆਈ ਆ, ਬਹੁਤ ਟ੍ਰੈਫਿਕ ਆ, ਤੇ ਦੇਖਦੇ ਆ ਕੀ ਬਣਦਾ ਕੀ ਜੁੜਦਾ। ਆਜੋ ਮਿਲਦੇ ਆ ਫਿਰ। ਪਹੁੰਚ ਗਏ ਆਪਾਂ ਮੰਦਿਰ ਦੇ ਨੇੜੇ ਤੇੜੇ। ਸੋ ਬਹੁਤ ਵਧੀਆ ਤੇ ਰੌਣਕ ਮੇਲਾ ਲੱਗਾ ਆ। ਸੋ ਬਾਕੀ ਆਸ਼ਮਾ ਜੀ, ਕਿਵੇਂ ਪਹਿਲੀ ਵਾਰੀ ਆਏ ਹੋ ਤੁਸੀਂ ਚਮੰਡਾ ਦੇਵੀ ਮੰਦਿਰ ਤੇ? ਸੋ ਬਹੁਤ ਵਧੀਆ ਜਗ੍ਹਾ ਆ। ਇਹਦੇ ਪਿੱਛੇ ਇੱਕ ਚੋਹ ਵੀ ਵਗਦੀ ਆ, ਉੱਥੇ ਆਪਾਂ ਮਤਲਬ ਕਿ ਉੱਥੇ ਜਾ ਕੇ ਬੈਠਾਂਗੇ। ਹੈ ਚੋਹ ਹੁੰਦੀ ਆ ਉਹਨੂੰ, I think so ਚੋਹ ਕਹਿੰਦੇ ਆ। ਸੋ ਜੱਸਾ ਜੀ, ਤੁਸੀਂ ਵੀ ਪਹਿਲੀ ਵਾਰੀ ਆਏ ਹੋ ਇੱਥੇ, ਕਿੱਦਾਂ ਦਾ ਫੀਲ ਕਰ ਰਹੇ ਹੋ?
Good work.
Good work. ਅਨਪੜ੍ਹ ਜੱਸੇ ਤੈਨੂੰ ਗੋਦ ਹੀ ਲੈ ਲੈਣੇ ਆ, ਕਹਿੰਦਾ ਪੈਸੇ ਪੈਸੇ ਮੱਥਾ ਟੇਕਣ ਨੂੰ ਹੈ।
ਤੇ ਲਿੱਤਾ ਹੀ ਹੋਇਆ ਹੈ ਨਾ ਵੈਸੇ।
ਕੀ ਬਹਾਨਾ ਦੱਸੋ ਕੀ ਲਾਇਆ?
ਕਿ ਤੁਹਾਡਾ ਮੁੰਡਾ ਹੀ ਹੈ ਨਾ।
ਕਹਿੰਦਾ ਪੈਂਟ ਘਰੇ ਰਹਿ ਗਈ।
ਮਾਂ ਪਿਓ ਸਾਂਝੇ ਹੁੰਦੇ ਆ, ਜਦੋਂ ਆਪਣੇ ਨਾਲ ਹੀ ਰਹਿੰਦਾ ਤੇ ਫਿਰ ਉਹ ਪਿਓ ਹੀ ਲੱਗਿਆ ਨਾ।
ਪੈਸੇ ਜਿਹਦੇ ਚ ਕਹਿੰਦਾ ਜਿਹਦੇ ਚ ਪੈਸੇ ਪੈਂਟ ਘਰੇ ਰਹਿ ਗਈ। ਹੁਣ ਪਹਿਲਾਂ ਐ ਕਹਿੰਦਾ ਪੈਂਟ ਲਿਆਉਣੇ ਘਰੇ ਜਾ ਕੇ, ਐ ਤਾਂ ਐ ਤਾਂ ਗਾਂਹ ਜਾ ਕੇ ਐ ਤਾਂ ਗਾਂਹ ਜਾ ਕੇ ਜਿੱਸੇ ਬੜਾ ਖਰਚਾ ਹੋਣਾ, ਤੂੰ ਤਾਂ ਹਰ ਵਾਰੀ ਇਹੀ ਬਹਾਨਾ ਲਾਏਗਾ, ਪੈਂਟ ਘਰੇ ਰਹਿ ਗਈ, ਪੈਂਟ ਘਰੇ ਰਹਿ ਗਈ।
ਓਏ ਆ ਫੜ ਦਸ ਰੁਪਏ ਜਾ ਕੇ ਪੈਂਟ ਲਿਆ ਜਾ ਕੇ।
ਜੱਸੇ, ਫੋਟੋ ਖਿੱਚਦੇ,
This is not fair Jasse, I hate you.
Photo ਖਿੱਚ,
ਲੈ ਫੋੜਾ ਕਹਿੰਦੇ ਤੂੰ ਬਹੁਤ ਤੂੰ ਕਰਿਸ਼ਮਾ ਕਪੂਰ ਦੀ ਕੁੜੀਆਂ ਨੂੰ। ਉਹਨੇ ਐਨਕਾਂ ਲਾਈਆਂ, ਤਿੰਨ ਚਾਰ ਬੰਦੇ ਜਾ ਕੇ ਇਹਨੂੰ ਦੋ ਦੋ ਰੁਪਈਏ ਦੇ ਕੇ, ਲੋਕਾਂ ਨੂੰ ਲੱਗਦਾ ਅੰਨੀ ਆ ਕਿਤੇ। ਹੈਂ ਆਸ਼ਮਾ ਲਾ ਦੇ, ਸੱਚੀ ਅੰਨੀ ਲੱਗਦੀ ਤੂੰ।
ਫੋਟੋ ਕਰੋ।
ਪਹੁੰਚ ਗਏ ਆਪਾਂ ਮੰਦਿਰ। ਸੋ ਹੁਣ ਕਰਦੇ ਮਾਤਾ ਜੀ ਦੇ ਦਰਸ਼ਨ ਤੇ ਨਾਲ ਤੁਹਾਨੂੰ ਕਰਾਉਣੇ ਦਰਸ਼ਨ। ਆਜੋ ਫਿਰ। ਜੈ ਮਾਤਾ ਦੀ, ਜੈ ਮਾਤਾ ਦੀ,
ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ। ਲਓ ਜੀ ਬਾਬੇ, ਦਰਸ਼ਨ ਬਹੁਤ ਵਧੀਆ ਹੋ ਗਏ ਮਾਤਾ ਰਾਣੀ ਦੇ। ਸੋ ਹੁਣ ਆ ਦੇਖੋ ਤੁਸੀਂ ਇੱਧਰ ਦੀ ਲੋਕੇਸ਼ਨ, ਬਹੁਤ ਕਹਿੰਦੇ ਕਿ ਇਹ ਪਵਿੱਤਰ ਜਗ੍ਹਾ ਆ। ਬਾਕੀ ਤੁਸੀਂ ਚੈੱਕ ਕਰੋ।
ਪ੍ਰਸ਼ਾਦ ਲੈ ਕੇ
ਓਏ ਹੋਏ ਹੋਏ ਬਾਬੇ, ਜੰਨਤ ਆ ਇੱਥੇ, ਹੋਰ ਤਾਂ ਕੁਛ ਨਹੀਂ, ਜੰਨਤ ਆ। ਲਓ ਜੀ ਹੁਣ ਆਪਾਂ ਚੱਲੇ ਆ ਥੱਲੇ।
ਬੋਟਿੰਗ ਕਰਨੀ ਹੈ?
ਹੈਂ ਬੋਟਿੰਗ ਦੇਖ ਲਾਂਗੇ, ਜੇ ਸਸਤੀ ਹੋਈ ਕਰ ਲਾਂਗੇ।
ਬੋਟਿੰਗ
ਤੈਨੂੰ ਪਤਾ ਬਜਟ ਤਾਂ ਹਿੱਲਿਆ ਹੋਇਆ। ਨਹੀਂ ਫ੍ਰੀ ਆ ਇੱਥੇ ਕੁਝ ਵੀ ਬਾਬੇ, ਫ੍ਰੀ ਨਹੀਂਗਾ ਇੱਥੇ। ਮੈਂ ਹੁਣ ਵਾਸ਼ਰੂਮ ਜਾ ਕੇ ਆਇਆ, ਉੱਥੇ ਵੀ ਉਹਨਾਂ ਨੇ ਵੀ ਮੇਰੇ ਕੋਲ ਦਸ ਰੁਪਏ ਲੈ ਲਏ ਆ। ਠੀਕ ਆ ਜੀ, ਆ ਜਾਓ ਫਿਰ, ਕਰੋ ਇੰਜੋਏ।
ਕੁਲਫੀ ਖਾਣੀ ਹੈ? ਉਹ ਪਾਣੀ ਦੇਖੀ ਕਿੰਨਾ ਗਰਮ ਹੈ।
ਬਾਬੇ ਜਵਾ ਪਾਣੀ ਬਹੁਤ ਜ਼ਿਆਦਾ ਗਰਮ ਆ ਪਾਣੀ।
ਪਾਣੀ ਬਹੁਤ ਗਰਮ ਹੈ।
ਅੱਛਾ, ਐਵੇਂ ਮਾਰ।
ਓਏ ਹੋਏ ਬਾਬੇ, ਦੱਸ ਨਹੀਂ ਸਕਦੇ ਕਿੰਨਾ ਕੁ ਠੰਡਾ ਪਾਣੀ।
ਓਹੋ,
ਓਏ ਹੋਏ, ਜਿੱਥੇ ਕਹਿੰਦੇ ਕਿ ਸ਼ਿਵ ਸ਼ੰਕਰ ਦਾ ਹੋਵੇ ਨਾ ਹੱਥ, ਉੱਥੇ ਪਾਣੀ ਠੰਡਾ ਹੀ ਹੁੰਦਾ ਆ। ਜੈ ਸ਼ਿਵ ਸ਼ੰਕਰ ਮਹਾਰਾਜ ਜੀ, ਸੱਚੇ ਪਾਤਸ਼ਾਹ ਜੀ ਮਿਹਰਾਂ ਕਰਿਓ।
ਬੋਟਿੰਗ ਕਰੀਏ, ਬੋਟਿੰਗ ਕਰੀਏ।
ਜਿਹੜੇ ਵੀਡੀਓ ਵੇਖਦੇ ਪਏ ਉਹਨਾਂ ਦੇ ਵੀ ਮਿਹਰਾਂ ਕਰਿਓ, ਤੇ ਜਿਹੜੇ ਜਾ ਗਾਂਹ ਜਾ ਕੇ ਸ਼ੇਅਰ ਕਰਨਗੇ, ਸ਼ੇਅਰ ਕਰਨ ਦੇ ਉਹਨਾਂ ਦੇ ਵੀ ਮਿਹਰਾਂ ਕਰਿਓ। ਲੋ ਜੀ, ਆਸ਼ਮਾ ਕਹਿੰਦੀ ਮੈਂ ਬੋਟਿੰਗ ਕਰਨੀ ਆ।
ਕਿੱਥੋਂ ਮਿਲੇਗਾ ਟੋਕਨ?
ਸੋ ਬੋਟਿੰਗ ਦਾ ਹੈਗਾ ਵਾ ਪੰਜਾਹ ਰੁਪਏ ਦੇ ਦੋ ਰਾਊਂਡ ਆ, ਉਹ ਲਿਖੇ ਹੋਏ ਸਾਹਮਣੇ, ਉੱਥੋਂ ਮਿਲਨੇ ਟੋਕਨ। ਬਟ ਹੁਣ ਬੰਦਾ ਹੈ ਨਹੀਂਗਾ, ਪੁੱਛ ਲੈਨੇ ਕੀ ਆ ਸਿਸਟਮ। ਆਸ਼ਮਾ, ਕੁੜੀਆਂ ਦਾ ਗੋਲ ਗੱਪੇ ਬਹੁਤ ਖਾਂਦੇ, ਤੂੰ ਕਿਉਂ ਨਹੀਂ ਖਾ ਰਹੀ?
ਪੇਟ ਨੀ ਨਾ ਸੈੱਟ ਗੋਲ ਗੱਪੇ ਖਾ ਕੇ ਤੁਸੀਂ।
ਲੈ ਪੇਟ ਨੂੰ ਹੁਣ ਕੀ ਹੋ ਗਿਆ? ਇੱਕ ਲੈ ਲੈ, ਚੱਲ ਚੱਕੋ ਫਿਰ, ਦੱਸੋ ਕਿੱਦਾਂ ਦਾ।
ਨਹੀਂ,
ਲੈ ਲਓ ਜੀ, ਚੈੱਕ ਕਰੋ ਬਾਬੇ ਲੋਕੇਸ਼ਨ। ਹਾਂ ਆਸ਼ਮਾ ਘੈਂਟ ਆ।
ਫੋਟੋ ਕਰਾਣੀ ਹੁਣ, ਬਸ ਕਰ ਦੋ, ਚਲੋ।
ਕੀ ਬਸ ਕਰ ਜੋ, ਵਲੌਗ ਨੂੰ ਮਾੜਾ ਨਹੀਂ ਕਹਿਣਾ, ਨਹੀਂ ਤਾਂ ਮੈਂ ਵੇਲਾ ਕਿੱਥੇ ਆ ਡੂੰਘਾਈ 'ਚ ਮਾਰੂ।
ਹਾਂ, ਫਿਰ ਫੋਟੋਜ਼ ਵੀ ਕਰ ਦੋ ਨਾ।
ਫੋਟੋ ਵੀ ਕਰਾਵਾਂਗੇ, ਨਹੀਂ ਤਾਂ ਡੂੰਘਾਈ 'ਚ ਮਾਰੂੰਗਾ। ਹੋਰ ਬਾਪੂ ਜੀ? ਲੋ ਲੋ ਜੀ, ਕਹਿੰਦੇ ਮੈਗੀ ਵੀ ਮਿਲਦੀ ਆ ਇੱਥੇ। ਓਏ ਹੋਏ ਬਾਬੇ, ਉਹ ਪਹਾੜ ਦੇਖੋ, ਲੋਕੇਸ਼ਨ ਦੇਖੋ।
ਜਾਨੂ, ਧਿਆਨ ਨਾਲ,
ਹੈ ਲੈ ਤੂੰ ਨੰਗੀ ਤੇ ਮੇਰੇ ਤੋਂ ਨਾ ਨੰਗੇ ਜਾਊਗਾ।
ਇੱਧਰੋਂ ਆਓ। ਜੱਸੇ, ਧਿਆਨ ਨਾਲ ਇੱਧਰ ਆਓ।
ਆਸ਼ਮਾ 'ਚ ਪਤਾ ਲੱਗ ਜੇ, ਅੱਜ ਪਤਾ ਲੱਗ ਜੇ, ਕਹਿੰਦੇ ਖਾਧੀਆਂ ਖੁਰਾਕਾਂ ਦਾ, ਅੱਜ ਖਾਧੀਆਂ ਖੁਰਾਕਾਂ ਦਾ ਪਤਾ ਲੱਗ ਜੇ। ਆਏ ਐ ਕੱਟਾ ਐ ਕਟਾਊਗੀ ਆਊਗੀ, ਅੱਜ ਖਾਧੀਆਂ ਖੁਰਾਕਾਂ ਦਾ ਲੱਗੇ ਪਤਾ। ਚੱਲ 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 ਚੱਲ, ਹੌਲੀ ਕੀ ਹੌਲੀ, ਅਸੀਂ ਧੱਕਾ ਲਾਉਣੇ ਪਏ ਤੈਨੂੰ, ਆਪੇ ਆਏਂਗੀ। ਚੱਲ ਆਇਆ ਆਇਆ। कितने की है भाई ये? तीस रुपए की? इतनी महंगी?
ਭਈਆ, ਪਾਣੀ ਪਾਣੀ ਚ ਮਿਲਦੀ ਵੀ ਤੁਹਾਨੂੰ ਹੋਰ ਇੱਥੇ ਕੀ ਦੇ ਦੇਣਾ।
ਲਓ ਜੀ, ਕੋਈ ਚੱਕਰ ਨਹੀਂ ਭਾਜੀ, ਆ ਪਿਆਰੇ ਜਵਾਕਾਂ ਨੂੰ ਖੁਸ਼ ਕਰਦੇ ਵੀ ਕਹਿਣਗੇ ਕਿ ਪਹਾੜਾਂ 'ਚ ਆ ਗਏ।
ਮੈਂ ਨਹੀਂ ਪੀਣੀ ਬਸ।
ਬਸ ਬਹੁਤ ਹੈ ਬਈਆ, thank you. ਬੀਬੀ ਬਾਹਲਾ ਚਾਅ ਕਰ ਗਈ ਪਹਾੜੀ ਇਲਾਕੇ ਦਾ ਹੈ, ਆਉਂਦੀ ਨਹੀਂ ਪਈ ਤੂੰ।
ਕਿੰਨਾ ਵਧੀਆ ਵਿਊ ਹੈ।
ਵਿਊ ਨਹੀਂ, ਮਜ਼ਾ ਆ ਰਿਹਾ ਨਾ, ਸਕੂਨ ਮਿਲ ਰਿਹਾ। ਜਿੰਨਾ ਤੂੰ ਘਰ ਦੇ ਵਿੱਚ ਸਾਨੂੰ ਤੰਗ ਕੀਤਾ, ਲੜਾਈ ਕਲੇਸ਼ ਪਾਇਆ ਵਾ, ਉਹ ਇੱਥੇ ਆ ਕੇ ਤੈਨੂੰ ਸਾਰਾ ਸਕੂਨ ਮਿਲ ਰਿਹਾ। ਹੁਣ ਇੱਥੇ ਤੈਨੂੰ ਆ ਕੇ ਅਕਲ ਹੋਣੀ ਚਾਹੀਦੀ ਕਿ ਘਰ ਦੇ ਵਿੱਚ ਸਾਡੇ ਨਾਲ ਹੁਣ ਕਿੱਦਾਂ ਬਿਹੇਵ ਕਰਨਾ, ਠੀਕ ਆ?
ਮੈਂ ਵਧੀਆ ਹੀ ਰਹਿੰਦੀ ਹਾਂ।
ਨਹੀਂ ਵਧੀਆ ਰਹਿੰਦੀ। ਲਓ ਜੀ, ਆ ਗਏ ਆਪਾਂ ਫੇਰ ਆਪਣੀ ਜਗ੍ਹਾ ਤੇ। ਹੈਂ ਜੱਸਾ ਜੀ, ਪਾਲੇ ਫਿਰ ਬੂਟ ਬਾਟ,
ਸ਼ੂਜ਼ ਪਾਣ
ਹਾਂਜੀ।
ਥੱਕ ਗਏ ਯਾਰ, ਪਾਣੀ ਬਹੁਤ ਠੰਡਾ ਸੀ ਹਨਾ।
ਐਨ ਸੀਰ ਜੀ ਚਿੰਬੜ ਗਈ ਇੱਕ ਵਾਰੀ ਪੈਰਾਂ।
ਤੇ ਤੈਨੂੰ ਕਿਹਨੇ ਕਿਹਾ ਸੀਗਾ ਅੰਦਰ ਵੜਨ ਨੂੰ? ਫਿਰ ਨਾ।
ਬੂਟ ਪਾ ਕੇ ਜਾਂਦੀ ਨਾ, ਫੇਰ ਸਹੀ ਰਹਿਣਾ ਸੀ।
ਲਓ ਜੀ, ਹੁਣ ਆਪਾਂ ਚੱਲੇ ਆ ਅਗਲੀ ਲੋਕੇਸ਼ਨ ਤੇ, ਸੋ ਜੁੜੇ ਰਹੋ, ਬਲੌਗ ਬਾਬੇ ਉਹ ਜ਼ਬਰਦਸਤ ਹੋਣ ਵਾਲਾ ਆ, ਆਇਓ ਫਿਰ। ਲਓ ਜੀ, ਮੀਂਹ ਆ ਗਿਆ ਆ ਤੇ ਬੀਬੀਆਂ ਕਹਿੰਦੇ ਬਹੁਤ ਡਰਦੀਆਂ ਮੀਂਹ ਤੋਂ। ਜੱਸੇ ਕਿਸ ਕੀ ਰੀਜ਼ਨ ਆ, ਬੀਬੀਆਂ ਮੀਂਹ ਤੋਂ ਕਿਉਂ ਡਰਦੀਆਂ ਇੰਨਾ?
ਵਾਲ ਖਰਾਬ, ਮੇਕਅਪ ਖਰਾਬ।
ਓਹ ਬਸ ਫੜ ਲਈ ਮੇਰੇ ਮੇਰੀ ਕਹਿੰਦੇ ਕਿ ਰੁੱਖ ਦੁੱਖ ਦੀ ਰਗ ਤੇ ਇਹਨੇ ਹੱਥ ਰੱਖ ਲਿਆ। ਸੋ ਬੀਬੀਆਂ ਜਦੋਂ
ਆਪਣਾ ਵੇਲਾ ਨਿਆਰਾ ਮੈਂ ਕਹਿੰਦਾ, ਆਏ ਹਾਏ ਹਾਏ।
ਆ ਬਾਈ ਆ ਵੇਲੋ, ਜਦੋਂ ਭਲੇ ਜਦੋਂ ਮਰਜ਼ੀ ਮੂੰਹ ਧਵਾ ਦੋ ਤੇ ਇਹਨਾਂ ਨੂੰ ਕਹਦੇ Ashima ਮੀਂਹ ਚ ਆਇਆ ਮਾੜਾ ਜਿਹਾ, ਜੇ ਤੂੰ ਜੇ ਤੂੰ ਪੰਜ ਮਿੰਟ ਮੀਂਹ ਚ ਆ ਗਈ ਤੈਨੂੰ ਕਿਸੇ ਨੇ ਪਛਾਣਨਾ ਨਹੀਂ, ਮੇਕਅਪ ਉਤਰ ਜਾਏਗਾ ਸਰ।
ਮੇਕਅਪ ਉਤਰ ਜਾਏਗਾ, ਮੇਕਅਪ ਉਤਰ ਜਾਏਗਾ।
ਇਹ ਤਾਂ ਬੜੀਆ ਬਾਤ ਹੈ ਨਾ Ashima। ਲਓ ਜੀ ਬਾਬੇ, ਉਹ ਆ ਗਈ ਥਾਰ ਤੇ ਆਪਾਂ ਚੱਲੇ ਆ ਫਿਰ ਤੋਂ। ਲਓ ਜੀ, ਆਪਾਂ ਚਿੜੀਆ ਘਰ ਆ ਗਏ ਆ Ashima ਕੇ ਰਿਸ਼ਤੇਦਾਰੀ ਤੇ। ਸਤਿ ਸ਼੍ਰੀ ਅਕਾਲ ਜੀ Ashima ਜੀ, ਸੇਵਾ ਪਾਣੀ ਕਰਨਗੇ ਤੁਹਾਡੇ ਰਿਸ਼ਤੇਦਾਰ ਇੱਥੇ?
ਲੇਜ ਕੋ ਤੈਨੂੰ ਮੈਂ ਤਾਂ ਲੇਜ ਕੁਰਕੁਰੇ ਲੈ ਕੇ
ਹੈ Ashima, ਤੇਰੇ ਕਰਕੇ ਹੀ ਹੁੰਦਾ ਸਾਰਾ ਚੀਜ਼ਾਂ ਵੀ, ਤੂੰ ਇੰਨੀ ਸੋਹਣੀ, ਮੈਂ ਤੇਰੇ ਮੁੱਖ
ਉਹ ਗੰਦਾ ਨਾਲਾ ਸਾਲਾ ਗੰਦਾ।
ਮੈਂ ਤਾਂ ਹੁਣ ਵੇਖੀਆਂ
ਤੋਂ ਮੇਰਾ ਮੇਰਾ ਹੈ
ਓਏ ਓਏ ਟੂਟੀ ਰਹੀ।
ਮੈਂ ਮੈਂ ਤਾਂ ਤੇਰੀਆਂ ਹੁਣ ਮੇਰੀਆਂ ਤੂੰ ਫੋਟੋਆਂ ਜਿਹੜੀਆਂ ਖਿੱਚੀਆਂ, ਐਨਕਾਂ ਲਾ ਕੇ ਐਂ ਲੱਗਦਾ ਬਲੈਂਡਰ ਬੰਦਾ ਅੱਖਾਂ ਤੋਂ ਅੰਨਾ ਹੁੰਦਾ ਉਹ।
Ashima ਤੇਰੇ ਕਰਕੇ ਹੋਇਆ ਸਾਰਾ ਕੁਝ। ਤੂੰ ਇੰਨੀ ਸੋਹਣੀ, ਤੇਰੇ ਤੋਂ ਧਿਆਨ ਹੀ ਨਹੀਂ ਮੇਰਾ ਸਾਈਡ ਤੇ ਜਾਣਾ, ਮੈਂ ਥੱਲੇ ਵੇਂਦਾ ਹੀ ਨਹੀਂ ਕਿਤੇ।
ਕਿਉਂ?
ਓਏ ਹੋਏ, ਆ ਗਏ ਆਪਾਂ ਚਿੜੀਆ ਘਰ।
ਪੰਪ ਤਾਂ ਤੂੰ ਦਿੰਨਾ।
ਇੱਧਰ ਤੁਹਾਨੂੰ ਭਾਲੂ ਦਿਖਾਉਣੇ ਆ, ਉਰੇ ਆਓ। ਆ ਜਾ Ashima, ਭਾਲੂ ਦਿਖਾਈਏ ਤੈਨੂੰ।
ਹਾਂਜੀ।
ਲਓ ਜੀ, ਚੈੱਕ ਕਰੋ ਭਾਲੂ, ਜੇ ਕਿਸੇ ਨੇ ਨਹੀਂ ਦੇਖਿਆ ਤੇ ਨੇੜੇ ਦੇਖਣਾ ਤੇ ਇਹਨੂੰ ਦੇਖ ਲਓ।
ਹਾਂਜੀ।
ਹੱਲ ਭਾਲੂ।
Ashima ਵੇਲਾ, Ashima busy ਰਹਿੰਦੀ ਪਈ ਆ। Ashima ਐ ਘੁੰਮਣ ਫਿਰਨ ਦਾ ਕੋਈ ਫਾਇਦਾ ਨਹੀਂ, ਇਹ ਫੋਨ ਤੇ ਹੀ ਲੱਗੇ ਰਹਿਣਾ। ਫੋਨ ਬੰਦ ਕਰ ਦੇ, ਨਹੀਂ ਤਾਂ ਕਲੇਸ਼ ਇਹੋ ਜਿਹਾ ਪੈਣਾ ਨਾ, ਮਾਰ ਮਾਰ ਚਪੇੜਾ ਮੂੰਹ ਲਾਲ ਕਰ ਦੇਣਾ।
ਸਾਇਲੈਂਟ ਕਰ।
ਲਓ ਜੀ, ਆ ਗਏ ਨੈਚੁਰਲ ਪਾਰਕ ਦੇ ਵਿੱਚ। ਸੋ ਹੁਣ ਤੁਹਾਨੂੰ ਸਾਰਾ ਆਪਾਂ ਦਿਖਾਉਨੇ ਵਿਊ ਇਸ ਤੋਂ ਬਾਅਦ, ਠੀਕ ਹੈ ਜੀ। ਪੂਰਾ ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ। ਲਓ ਜੀ, ਲੰਗੂਰ ਵੇਖ ਲਓ, ਲੰਗੂਰ। ਲਿੱਤੀ ਕਿ ਨਹੀਂ? ਡੇਗਣਾ ਜਾਈ, ਇਹ ਨਾ ਵੇ ਗੋਡੇ ਛਲਾ ਲੇ। ਐ ਵਾਹ ਜੀ ਵਾਹ, ਵਾਹ ਜੀ ਵਾਹ, ਆਏ ਹਾਏ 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 ਹਾਏ, ਰੌਣਕ ਰੌਣਕ ਮੇਲੇ। ਓਏ ਹੋਏ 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 ਹੋਏ, ਓਹੋ ਹੋ, ਕਿੱਡੇ ਨਾਈਸ ਆ ਹੈ ਅੰਸ਼ੂ। ਕਬੂਤਰ ਆ ਨਾ ਇਹ Ashima?
ਨਹੀਂ, ਚਿੜੀਆਂ।
ਹੈ ਚਿੜੀਆਂ ਆ?
ਚਿੜੀਆਂ।
ਨਹੀਂ ਨਹੀਂ, ਕਬੂਤਰ ਆ Ashima, ਇਹ ਚਿੜੀਆਂ ਆ।
ਚਿੜੀਆਂ ਨੇ।
ਹੋ ਰਿਹਾ ਸ਼ੇਰ, ਜੇ ਤੁਸੀਂ ਦੇਖ ਸਕਦੇ ਹੋ। ਇਹ ਇਹ ਕਿੱਥੇ ਆ? ਓ ਓਏ ਮਾਈ ਗੋਡ।
ਇਹ ਇਹਨੂੰ ਕਹਿੰਦੇ ਆ ਸ਼ੇਰ।
ਜੱਸਾ Ashima ਦਾ ਵੈਸੇ ਇੰਟਰਸਟ ਨਹੀਂ ਦੇ ਰਹੀ ਸ਼ੇਰ 'ਚ, ਕਿਉਂਕਿ ਉਹ ਕਹਿੰਦੀ ਮੈਂ ਰੋਜ਼ ਘਰੇ ਸ਼ੇਰ ਵੇਖਦੀ ਆ ਤੁਹਾਨੂੰ। ਮੈਂ ਐਕਚੁਅਲੀ ਆਮ ਲਾਇਨ, ਓਕੇ।
ਲਓ ਜੀ, ਹਾਂ, ਹੁਣ ਕੀ ਆਈਟਮ ਪੇਸ਼ ਕਰਨ ਲੱਗਾ ਜੱਸਾ ਜੀ?
ਇਹ ਹੈ ਟੋਮੀ ਆ।
ਓਏ ਹੋਏ ਹੋਏ, ਚੀਤਾ ਆ ਚੀਤਾ, ਓ ਮਾਈ ਗੋਡ, ਓਏ ਹੋਏ ਹੋਏ ਓਏ ਹੋਏ ਹੋਏ ਹੋਏ, चीता देखो सामने रहा। अरे ओ भाई, बच्चों बच्चों मेरी बात सुनो, वो क्या है?
ਚੀਤਾ ਚੀਤਾ। ਹਾਂਜੀ। वो लेपर्ड।
लेपर्ड मतलब पंजाबी में क्या है, उसकी हिंदी में क्या बोलते हैं?
ਤੇਂਦੂਆ।
हिंदी में तेंदुआ। तेंदुआ।
चीता मतलब चीता।
हाँ।
आपने बंदर देखा है, बंदर या बांदरी?
नहीं।
आपको बंदरी बांदरी दिखाता हूँ, ये रही, ये रही बांदरी।
ਤੇ ਤੁਸੀਂ ਬੰਦ।
ओए होए, ये तो बेइज्जती वाली गल होगी। चलो आयो फोटो खिंचाइए करे, आ जाओ आ जाओ फिर। Nice to meet you, I love you.
Thank you. I also.
I also, wow, very good English. Your English is very, I am proud of you.
Yes.
What what is your name
ਉੱਪਰੋਂ ਹੀ ਵਾਪਸ ਜਾਣਾ, ਚੱਲੀਏ ਆਪਾਂ ਉੱਤੇ।
My name is uh, Abhinav Kumar.
and your
Uh, my name is uh,
where you from?
uh, Sungal. Uh, Sungal.
आपको इंग्लिश आती है?
Yes.
पर हमारी खत्म होगी। इस, इसके आगे हमारी इसके आगे हमारी English.
You know English?
How are you, what your name, bus English my finish. Ashima ਕਹਿੰਦੀ ਵੀ ਮੈਨੂੰ ਹੁਣ ਐਨਰਜੀ ਚਾਹੀਦੀ ਆ, ਮੈਨੂੰ ਲੱਗਾ ਕੋਈ ਰੈੱਡ ਬੁੱਲ ਵਗੈਰਾ ਪੀਊਗੀ ਜਾਂ ਕੁਝ ਪੀਊਗੀ।
ਗੋਲੀ ਵਾਲਾ ਬੱਤਾ।
ਗੋਲੀ ਵਾਲਾ ਬੱਤਾ ਪੀਣਾ ਆ ਬਸ।
ਵੱਟਾ ਪਹਿਲਾਂ ਕਹਿੰਦੀ ਗੋਲੇ ਦਾ ਵੱਟਾ।
<laughs> ਇਹਨਾਂ ਦੀ ਸੋਚ ਹੀ ਥੱਲੇ ਆ, ਹੁਣ ਕੀ ਕਰ ਸਕਦੇ ਆ, ਇਹਨੇ ਸੋਚ ਨਹੀਂ ਤਾਂ ਵੱਧ ਸਕਦੀ। ਅੰਸ਼ੂ ਇੱਧਰ ਆ ਜਾ, ਅੰਸ਼ੂ ਇੱਧਰ ਆ ਜਾ, ਨਹੀਂ ਤਾਂ ਇੱਥੇ ਸ਼ੇਰ ਵੀ ਬਹੁਤ ਨੇੜੇ ਆ, ਤੈਨੂੰ ਸ਼ੇਰ ਵਾਲੇ ਪਿੰਜਰੇ 'ਚ ਮੈਂ ਸੁੱਟ ਦੇਣਾ।
ਨਹੀਂ ਨਹੀਂ, ਥੱਕ ਗਏ, ਭੁੱਖ ਲੱਗੀ।
ਯਾ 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 ਯਾ। ਭੁੱਖ ਲੱਗੀ, ਚਲੋ ਆਜੋ ਬੇਬੀ, ਖਵਾ ਦੇਣਾ ਤੈਨੂੰ। ਆਜੋ ਬੇਬੀ ਆਜੋ। ਤੁਸੀਂ ਭੁੱਖੇ ਆ? ਹਾਏ ਮੇਰਾ, ਜੇ ਤੁਸੀਂ ਭੁੱਖੇ ਹੁੰਦੇ ਨਾ, ਮੇਰੇ ਆਪ ਦੇ ਦਿਲ ਨੂੰ ਕੁਝ ਹੋਰ ਜਿਹਾ ਹੋਣ ਲੱਗ ਜਾਂਦਾ।
ਤੁਸੀਂ ਆਪ ਨੀ ਸਵੇਰ ਦਾ ਕੁਛ ਖਾਧਾ।
ਹਾਏ, ਮੈਂ ਪਿਆਰ ਹੀ ਬਹੁਤ ਕਰਦਾ ਤੈਨੂੰ ਐਕਚੁਅਲੀ। ਆ ਬੂਆ,
ਫਿਰ ਤੁਹਾਨੂੰ ਤਾਂ ਪੋਟੀਆਂ ਆਈ ਜਾਂਦੀਆਂ।
ਤੂੰ ਕਿਉਂ ਬੇਇੱਜ਼ਤੀ ਕਰ ਦਿੰਨੀ ਆ? ਇਹ ਪੋਟੀਆਂ ਵਾਲੀ ਗੱਲ ਪਤਾ ਕਿੰਨੀ ਚੀਪ ਲੱਗਦੀ ਆ ਆਪਣੇ ਦੋਵਾਂ ਲਈ।
ਅੱਛਾ।
This is not good Ashima.
ਅਸੀਂ ਉਵੇਂ ਹੀ ਆ ਜੀ, ਅਸੀਂ ਲੋਕਾਂ ਵਾਂਗੂ ਦਿਖਾਵਾ ਨਹੀਂ ਕਰਦੇ ਕਿ ਅਸੀਂ ਫੇਕ ਚੱਲ ਰਹੇ ਹਾਂ। ਅਸੀਂ ਜਿਵੇਂ ਹੈਗੇ ਅਸੀਂ ਉਵੇਂ ਤੁਹਾਨੂੰ ਦੱਸ।
ਕੀ ਆਸ਼ਮਾ ਦੀ ਰੀਝ ਪੂਰੀ। ਕੀ ਆਸ਼ਮਾ ਪੀਣਾ ਹੁਣ? ਇਹ ਹੁੰਦਾ ਗੋਲੀ ਵਾਲਾ ਬੱਤਾ। ਸੋ ਦੇਖੋ ਬਾਬੇ ਕਿਵੇਂ ਬਣਦਾ ਫਿਰ ਗੋਲੀ ਵਾਲਾ ਬੱਤਾ। ਉਹਦੀ ਐਂਟਰੀ ਕੀਤੀ ਸੀ, ਉੱਥੋਂ ਦੀ ਫਿਰ ਬਾਹਰ ਆ ਗਏ ਆ। ਤੇ ਹੁਣ ਅਗਲਾ ਪ੍ਰੋਗਰਾਮ ਆਸ਼ਮਾ ਕੀ ਆ?
ਟਕ ਟਕ ਦਵਾ ਦੇਣਾ।
ਇਹ ਅੱਗ ਕਰਾਰੀ ਇਹਦੀ ਟਕਾ ਟਕ ਤੇ ਹੁੰਦੀ ਆ। ਸੋ ਕੀ ਪ੍ਰੋਗਰਾਮ ਅਗਲਾ ਆਪਣਾ?
ਬਸ ਕਿਤੇ ਹੋਰ ਵੇਖਦੇ ਆ।
ਲਓ ਜੀ, ਆ ਇਹਨੇ ਦਿਮਾਗ ਖਰਾਬ ਕਰਤਾ ਮੇਰਾ ਤਾਂ ਅੱਗੇ ਸਰੀਰ ਸਰੀਰ ਸੈੱਟ ਨਹੀਂ, ਪੇਟ ਜਿਹਾ ਮੇਰਾ ਅਪਸੈਟ ਜਿਹਾ ਹੋਇਆ ਪਿਆ।
ਮੈਂ ਕੀ ਦਿਮਾਗ।
ਤੇ ਹੁਣ ਅਸੀਂ ਚੱਲੇ ਆ ਫਿਰ, I don't know where is I am going. So ਵੇਖੋ, ਚੈੱਕ ਕਰੋ, ਇਹ ਸਵਾਦ ਵੱਖਰਾ ਹੀ ਆ ਜਦੋਂ ਪਹਾੜੀ ਇਲਾਕੇ ਦੇ ਵਿੱਚ ਨਾ ਕਦੇ ਟੂਰ ਕੱਢੀਏ ਮਾੜਾ ਜਿਹਾ ਤੁਰ ਕੇ, ਹੈਂ ਅੰਸ਼ੂ, ਕੋਈ ਫੀਲ ਵੱਖਰਾ ਹੀ ਆ। ਤੇ ਬਾਕੀ ਗੱਡੀਆਂ ਬੜੀਆਂ ਤੇਜ਼ੀ ਨਾਲ ਲੰਘਣ ਡਈਆਂ। ਸੋ ਜੱਸਾ ਜੀ ਧਿਆਨ ਨਾਲ, ਤੇਰੇ 'ਚ ਗੱਡੀ ਵੱਜੀ ਤੂੰ ਤਾਂ ਸਾਲਾ ਲੱਭਣਾ ਵੀ ਪੈ ਪੰਜਾਬ 'ਚੋਂ ਆ, ਜਿੱਡਾ ਤੇਰਾ ਸਰੀਰ ਆ। ਵੀ ਹੁਣ ਸਵੇਰ ਦੀ ਡਿਸਕਸ਼ਨ ਚੱਲ ਰਹੀ ਆ, ਸਵੇਰੇ ਕਹਿੰਦੇ ਜਲਦੀ ਨਿਕਲਣਾ, ਕਹਿੰਦੇ ਰਸ਼ ਬਹੁਤ ਆ ਧਰਮਸ਼ਾਲਾ।
ਇਹ ਕਰਨਾ ਨਾਸ਼ਤਾ ਫਿਰ ਦੱਸੋ। ਇਹ ਸਾਰਾ ਪਾਪਾ ਤੇ ਡਿਪੈਂਡ ਆ, ਆਪਾਂ ਤਾਂ ਨਿਕਲ ਹੀ ਪੈਣਾ।
ਲੈ ਮੈਨੂੰ ਤਾਂ ਪਤਾ।
ਕਿੰਨੇ ਵਜੇ ਨਿਕਲੀਏ ਫਿਰ?
ਉਹਨਾਂ ਨੇ ਕਹਿਣਾ ਨਾਸ਼ਤਾ ਕਰਨਾ।
ਇਹ ਕਿਹਦੇ ਨਾਲ ਪੂੰਝ ਰਹੇ ਪਏ ਆ?
ਪਰਚੀ।
ਦੋ ਸੌ ਚਾਲੀ ਰੁਪਈਆਂ ਦੀ ਪਰਚੀ ਸੀ ਜਿਹੜੀ।
ਰੁਮਾਲ ਡਿੱਗ ਗਿਆ ਤੇ ਪਰਚੀ ਨਾਲ ਪੂੰਝੀ ਜਾਂਦੇ ਆ।
ਨਹੀਂ, ਦੱਸੋ ਫਿਰ ਨਾਸ਼ਤਾ ਤਾਂ ਨਹੀਂ ਕਰਨਾ ਉਹਨਾਂ ਦੇ ਉੱਥੇ ਸਵੇਰੇ?
ਉਹ ਯਾਰ ਘਰੇ ਪਹੁੰਚੇ, ਤੈਨੂੰ ਹਰ ਟਾਈਮ ਖਾਣ ਪੀਣ ਦੀ ਕਿਉਂ ਅੱਗ ਲੱਗੀ ਰਹਿੰਦੀ ਹੈ? ਨਾਸ਼ਤਾ ਕਰਨਾ, ਉਹ ਖਾਣਾ, ਉਹ ਅੰਕਲ ਵੀ ਹੱਸੀ ਜਾਂਦੇ ਅੰਦਰ।
ਚਲੋ ਚੱਲੀਏ। ਇੱਕ ਵਾਰੀ ਗੱਡੀ 'ਚ ਤਾਂ ਬੈਠੋ, ਖਾਣ ਦੀ ਅੱਗ ਤੈਨੂੰ ਪਹਿਲਾਂ ਲੱਗ ਜਾਂਦੀ ਹੈ। ਹੁਣ ਆਪਾਂ ਆ ਗਏ ਆ ਪਰੌਰ। ਪਰੌਰ ਦਾ ਕਹਿੰਦੇ ਸਾਸੰਗ ਘਰ ਬਹੁਤ ਵੱਡਾ ਆ, ਹੈ ਆਸ਼ਮਾ? ਇਹਨੂੰ ਇੱਕ ਦੂਜਾ ਬਿਆਸ ਦਾ ਡੇਰਾ ਵੀ ਕਿਹਾ ਜਾਂਦਾ ਆ। ਸੋ ਆਸ਼ਮਾ ਦੀ ਬੜੀ ਰੀਝ ਸੀਗੀ ਵੀ ਮੈਂ ਇੱਥੇ ਆ ਕੇ ਦਰਸ਼ਨ ਕਰਨੇ, ਇੱਕ ਵਾਰ ਦੇਖਣਾ ਆ। ਸੋ ਬਾਕੀ ਤੁਸੀਂ ਵੀ ਦੇਖੋ ਜਿਹੜੇ ਵਲੌਗ ਨਾਲ ਜੁੜੇ ਆ। ਸੋ ਦੇਖੋ ਤੁਸੀਂ ਪਰੌਰ ਦਾ ਸਾਸੰਗ ਘਰ, ਬਹੁਤ ਜ਼ਿਆਦਾ ਸਫਾਈ ਬਹੁਤ ਜ਼ਿਆਦਾ ਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵੱਡਾ
ਆਸ਼ਮਾ ਖੁਸ਼ ਆ ਹੁਣ?
ਆ। ਬਾਬਾ ਜੀ ਦੀ ਕੋਠੀ ਆ।
ਸੋ ਹੁਣ ਆ ਬਾਬਾ ਜੀ ਦੀ ਕੋਠੀ ਆ।
ਉਹ ਪਿੱਛੇ ਰਹਿ ਗਈ ਕੋਠੀ ਬਾਬਾ।
ਅੱਛਾ, ਕੋਠੀ ਪਿੱਛੇ ਰਹਿ ਗਈ। ਹੁਣ ਚਾਹ ਚੂ ਪੀਂਦੇ ਆਪਾਂ। ਸੋ ਦੇਖਦੇ ਆ ਚਾਹ ਮਿਲਦੀ ਆ ਕਿ ਨਹੀਂ। ਮਿਲ ਜੂਗੀ, I think so. ਮਿਲ ਗਈ ਚਾਹ, ਉਧਰ ਪ੍ਰਸ਼ਾਦਾ ਖਾ ਰਹੇ ਆ। ਮੈਨੂੰ ਭੁੱਖ ਨਹੀਂ ਲੱਗੀ ਸੀ। ਆਸ਼ਮਾ, ਤੂੰ ਪੀ ਲਈ ਚਾਹ?
ਬਹੁਤ ਟੇਸਟੀ ਸੀ।
ਸਵਾਦ ਲੱਗੀ? ਸੋ ਚੱਕੋ, ਜੇ ਤੁਸੀਂ ਧਰਮਸ਼ਾਲਾ ਮਗਲੋੜਗੰਜ ਸਾਈਡ ਆਉਂਦੇ ਆ ਨਾ, ਤੇ ਇੱਕ ਵਾਰ ਇੱਥੇ ਵੀ ਤੁਸੀਂ ਜ਼ਰੂਰ ਆਇਓ, ਬਹੁਤ ਮਤਲਬ ਕਿ ਆਨੰਦ ਆਊਗਾ ਤੁਹਾਨੂੰ, ਹੈ ਅੰਸ਼ੂ?
ਬੜੀ ਸ਼ਾਂਤੀ ਮਿਲਦੀ ਹੈ।
ਸੋ ਇਹਦੀ ਲੋਕੇਸ਼ਨ ਕੀ ਹੈ ਅੰਸ਼ੂ?
ਪਰ ਉਹ ਸਭ ਨੂੰ ਪਤਾ ਆਲਮੋਸਟ ਕਿ ਬਾਬਾ ਜੀ ਸਤਸੰਗ ਭੰਡਾਰਾ ਵੀ ਹੁੰਦਾ ਇੱਥੇ।
ਓਕੇ ਓਕੇ ਸੋ ਤੁਸੀਂ
ਮੈਨੂੰ ਲੱਗਦਾ ਇਹ ਮਈ ਜੂਨ ਚ ਹੀ ਹੁੰਦਾ ਹੁਣ ਆਉਣ ਵਾਲਾ ਭੰਡਾਰਾ।
ਓਕੇ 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 ਸੋ ਤੁਸੀਂ ਇੱਥੇ ਵੀ ਇੱਕ ਵਾਰ ਜ਼ਰੂਰ ਆਓ, ਬਹੁਤ ਇੱਥੇ ਸ਼ਾਂਤਮਈ ਏਰੀਆ ਹੈ, ਬਹੁਤ ਰਿਲੈਕਸੇਸ਼ਨ ਮਿਲੂਗੀ ਤੁਹਾਨੂੰ।
ਵਿਊ ਬਹੁਤ।
ਬਾਬਾ ਜੀ ਚੱਲੇ ਆ ਫਿਰ ਆਪਣੇ ਕਹਿੰਦੇ ਮੰਜ਼ਿਲ ਵੱਲ ਨੂੰ। ਹੋ ਗਏ ਦਰਸ਼ਨ ਵਧੀਆ ਆਪਣੇ। ਹਾਂ ਅੰਸ਼ੂ, ਖੁਸ਼ ਆ? ਇਹ ਵੀ ਤੇਰੀ ਬੜੀ ਰੀਝ ਸੀ ਵੀ ਮੈਂ ਜਾਣਾ ਆ।
ਚਲੋ ਜੀ, ਵਧੀਆ ਹੋਇਆ।
ਵਧੀਆ ਹੋ ਗਿਆ ਨਾ ਦਰਸ਼ਨ, ਚਾਹ ਚੂ ਪ੍ਰਸ਼ਾਦਾ ਛਕ ਲਿਆ ਆਪਾਂ।
ਹਾਂ, ਇਹਨਾਂ ਦੇ ਬਹਾਨੇ ਨਾਲ ਅਸੀਂ ਵੀ ਆ ਗਏ।
ਹਾਂਜੀ ਹਾਂਜੀ ਚੱਲੀਏ ਫਿਰ, ਆਜੋ ਫਿਰ ਮਿਲਦੇ ਆ।
ਚਲੋ ਜੀ ਚਲੋ।
ਅਗਲਾ ਟ੍ਰਿਪ ਹੁਣ ਪਤਾ ਨਹੀਂ ਕਿੱਧਰ ਜਾ ਰਹੇ ਆ, ਹੁਣ ਘਰ ਨੂੰ ਜਾ ਰਹੇ ਆ।
ਪਹਿਲਾਂ ਆਪਾਂ ਕੈਚੀਆਂ ਲੱਗੇ
ਪਹੁੰਚ ਗਏ ਆਪਾਂ ਫਿਰ ਆਪਣੇ ਟਿਕਾਣੇ ਤੇ। ਸੋ ਜੈਸੇ ਗੱਡੀ ਧਵਾ ਕੇ ਲੈ ਗਈ ਤੇ ਫਿਰ ਉਹੀ ਹਾਲ ਹੋ ਗਿਆ, ਦੋ ਸੌ ਰੁਪਿਆ ਵੇਸਟ ਹੀ ਹੋਇਆ, ਚਿਕੜੋ ਚਿਕੜੀ ਗੱਡੀ ਹੋ ਗਈ ਆ।
ਉਹ ਐਵੇਂ ਦੋ ਸੌ ਰੁਪਏ ਲਾਏ।
ਬਾਬੇ ਟਾਇਰ ਜੇ ਪਾਉਣੇ ਆ ਤੇ ਇਹ ਵੇਖ ਲਿਓ ਵੀ ਘਰੇ ਡਿੱਗ ਹੋਣੀ ਚਾਹੀਦੀ ਤੁਹਾਡੇ, ਫਿਰ ਪਵਾ ਸਕਦੇ ਆ ਤੁਸੀਂ। ਬਾਕੀ ਚੈੱਕ ਕਰੋ ਵਾਈਬ, ਆਏ ਹਾਏ, ਓ ਹੋਏ ਓਏ ਹੋਏ ਓਏ, ਤੇ ਤੇ ਤੇਰੇ ਮੂੰਹ ਨਾਲ ਵੈਸੇ ਹੁਣ ਵੀ ਸੋਹਣੀ ਲੱਗਦੀ ਪਈ ਆ। ਲਓ ਜੀ, ਘਰੇ ਆ ਗਏ ਆ ਤੇ ਹੁਣ ਕੱਪੜੇ ਕੁਪੜੇ ਚੇਂਜ ਕਰਕੇ ਤੇ ਚੱਲੇ ਆ ਗੇੜੀ ਕੱਢਣ, ਕਿਉਂਕਿ ਅੱਜ
ਜਿਹੜੀ ਤੂੰ ਦੋ ਘੰਟੇ ਨੀਂਦ ਪੂਰੀ ਕੀਤੀ, ਉਹ ਵੀ ਦੱਸ ਨਾ।
ਲਓ ਜੀ ਆ ਗਏ ਬਾਬੇ, ਉਹ ਸੋ ਗਏ ਸੀਗੇ।
ਟੱਟੀਆਂ ਉਲਟੀਆਂ ਤੈਨੂੰ ਸਾਰਾ ਕੁਝ ਲੱਗਿਆ ਈ।
ਉਹ ਸਾਰਾ ਹੁਣ ਸਾਰਾ ਕੁਝ ਦੱਸੀ ਜਾਏਗਾ
ਤੇ ਦੱਸਣਾ ਹੀ ਪੈਣਾ, ਵਲੌਗ 'ਚ ਦੱਸਣਾ ਪੈਂਦਾ ਬਾਈ ਜੀ।
ਚਲੋ ਹੁਣ ਚੱਲੀਏ ਆਪਾਂ ਲਾਣ।
ਵਲੌਗ ਦੇ ਵਿੱਚ। ਚੱਲ ਦੱਸ ਦੋ, ਮੈਂ ਥੋੜਾ।
ਮੈਂ ਦੱਸਦਾ, ਮੈਂ ਦੱਸਦਾ।
ਹਾਂ ਹਾਂ ਦੱਸੋ।
ਪਹਿਲਾਂ ਇਹਨੂੰ ਲੱਗੀਆਂ ਟੱਟੀਆਂ, ਟੱਟੀਆਂ ਬੰਦ ਕਰ ਲਈ, ਖਵਾਈ ਗੋਲੀ, ਸਾਡੇ ਨੂੰ ਬਾਅਦ ਚ ਮੂੰਹ ਥਾਣੀ ਆ ਗਈ।
ਫਿਰ ਆ ਗਈਆਂ ਉਲਟੀਆਂ, ਉਲਟੀਆਂ ਬੰਦ ਕਰਾਉਣ ਵਾਸਤੇ ਗੋਲੀ ਦਿੱਤੀ, ਫਿਰ ਚੜ ਗਿਆ ਬੁਖਾਰ।
ਹੁਣ ਬੁਖਾਰ ਲਈ ਪਤਾ ਨੀ ਗੋਲੀ ਖਾਧੀ, ਹੁਣ ਕਬਜੀ ਹੋ ਜਾਣੀ ਇਹਨੂੰ, ਪਤਾ ਨਹੀਂ ਕੀ ਹੋ ਜਾਣਾ।
ਲਓ ਜੀ ਬਾਈ ਜੀ, ਮੈਂ ਬਿਮਾਰ ਹੋ ਗਿਆ ਸੀ।
ਹੁਣ ਢਿੱਡ ਪਾੜ ਜਾਣਾ ਇਹਦਾ।
ਸੋ ਉੱਪਰੋਂ ਬਾਹਰ ਆ ਕੇ ਦੇਖਿਆ ਹਨੇਰਾ ਹੋ ਗਿਆ ਤੇ ਆ ਕੁੜੀ ਕਹਿੰਦੀ ਮੈਂ ਘਰੇ ਆ ਕੇ ਬੋਰ ਹੋ ਗਈ, ਆਪਾਂ ਚੱਲੀਏ ਘੁੰਮਣ ਚੱਲੀਏ।
ਇਹਨੇ ਜੀ ਮਾਰੀ ਇੱਥੇ ਆਵੇ।
ਇਹਦੀ ਜੀਭ ਤੇ ਝਰੀਠਾਂ ਪੈ ਗਈਆਂ। ਲਓ ਜੀ, ਹੁਣ ਚੱਲਦੇ ਕੋ ਖਾਣ ਪੀਣ ਆ ਜਾਓ। ਹੁਣ ਕਿੱਥੇ ਆ ਗਏ ਆਪਾਂ?
ਕੇਕ ਲੈ, ਭੂਆ ਜੀ ਦਾ ਬਰਥਡੇ ਹੈ, ਸੋ ਕੇਕ।
ਕਿਉਂ? ਓਏ ਹੋਏ ਹੋਏ, ਕਹਿੰਦੇ ਹੁਣੇ ਪਤਾ ਲੱਗਾ ਕਿ ਭੂਆ ਜੀ ਦਾ ਬਰਥਡੇ ਆ ਤਾਂ ਆਪਾਂ ਲੈਣ ਗਏ ਕੇਕ.
ਇਹ ਬਹੁਤ ਕਿੰਨੇ ਡੱਬਾ ਕਾਜੂ ਕਤਲੀ ਆ। ਕਾਜੂ ਕਤਲੀ ਜਾਂਦੇ ਲੈ ਕੇ ਚੱਲਣੀ ਆਪਾਂ ਧਰਮਕੋਟ ਜਾਣ ਲੱਗੇ।
Okay okay boss, okay okay. ਲਓ ਜੀ ਬਾਬੇ, ਉਹ ਲੈ ਲਿਆ ਕੇਕ ਤੇ ਹੁਣ ਘਰੇ ਜਾ ਕੇ ਕਰਾਂਗੇ ਕੱਟ। ਇਹ ਕੋਈ ਬਾਬੇ ਪਲਾਨ ਨਹੀਂ ਸੀ ਆਪਣਾ, ਮਤਲਬ ਕਿ ਆਪਾਂ ਘਰੋਂ ਇਹ ਨਹੀਂ ਸੋਚ ਕੇ ਤੁਰੇ ਸੀ ਵੀ ਆਪਾਂ ਕੇਕ ਲੈਣਾ ਆ। ਇੱਕੋ ਦਾ ਮਤਲਬ ਕਿ ਦਿਮਾਗ ਦੇ ਵਿੱਚ ਆਇਆ ਯਾਦ ਕਿ ਸਵੇਰੇ ਬਈ ਸਵੇਰੇ ਸਾਡੇ ਗੱਲ ਹੋਈ ਸੀ ਵੀ ਭੂਆ ਜੀ ਦਾ ਬਰਥਡੇ ਆ, ਸੋ ਆਪਾਂ ਸੋਚਿਆ ਕਿਉਂ ਨਾ ਆਪਾਂ ਫਿਰ ਕੇਕ ਕੱਟ ਦਿੱਤਾ ਜਾਵੇ।
ਕੇਕ ਨੂੰ ਵੇਖ ਕੇ ਯਾਦ ਆ ਗਿਆ ਵੀ ਕੇਕ ਲੈਣਾ।
ਸੋ ਨਾਲ ਆਪਾਂ ਲੈ ਲਈ Munch. It's my like, I I really like Munch.
ਉਹਦੇ I also like Munch.
ਕੀ ਦੇ? Okay, but I hate you. Happy birthday to you. Happy birthday ਭੂਆ ਜੀ।
ਤੇ ਸਾਰੇ ਹੱਥ ਖੜਾ ਕਰਕੇ ਕਿ ਨਹੀਂ?
ਮੈਂ ਲਿੱਤੀ ਸਭ ਤੋਂ ਲੇਟ ਹੈ, ਸਭ ਤੋਂ ਲੇਟ ਲਈ ਹੈ।
ਆ ਕੱਲੀ ਮੈਦਾਨ 'ਚ ਡਟੀ ਰਹਿੰਦੀ ਐਂਡ ਤੇ। ਇਹ ਦੂਜਾ ਵਲੋਗ ਆ, ਵੇਖ ਲਓ। ਬਹੁਤ ਖਾਂਦੀ ਬਈ ਰਾਸ਼ਨ ਇਹ ਬਹੁਤ ਜ਼ਿਆਦਾ। ਇਹਦਾ ਵੱਡੇ ਵੱਡੇ ਹੱਥ ਖੜੇ ਕਰ ਜਾਂਦੇ ਆ ਰੋ।
ਸਾਥੋਂ ਵੱਡੇ ਵੱਡੇ ਵਾੜ ਵੀ ਸਮਾਨ ਹੋਏ।
ਇਹ ਬਾਈ ਇਹਦੇ ਤੇ ਗਾਣਾ ਲਿਖਿਆ ਉਹ ਵਾਲਾ
ਕਹਿੰਦੇ ਅਸੀਂ
ਤਾਂ
ਚੀਮੇ ਨੇ।
ਲੈ ਅਸੀਂ ਲੈ
ਹੀ ਹਜਮ ਨਹੀਂ ਹੁੰਦਾ ਪਿਆ ਮੈਨੂੰ, ਤੁਸੀਂ ਨਜ਼ਰ ਲਾ ਦਿੰਦੇ ਹੋ।
ਓਏ ਹੋਏ ਹੋਏ, ਓਏ ਹੋਏ, ਆ ਵੇਖੋ ਭਾਜੀ, ਆਵੇ ਆਵੇ ਕਿਵੇਂ ਸਬਜ਼ੀ ਜਾਂਦੀ ਅੰਦਰ, ਕਟਰੀ ਆ, ਕਟਰੀ ਅੰਦਰ ਇਹਦੇ।
ਇਹ ਕਹਿੰਦੀ ਅਸੀਂ ਲੈ ਨਹੀਂ।
ਲਓ ਜੀ, ਇੱਕ ਤੁਹਾਨੂੰ ਚੀਜ਼ ਦੱਸਣੀ ਸੀਗੀ ਵੀ ਅਸੀਂ ਇਹ ਵਲੌਗ the and ਕਰਨਾ ਭੁੱਲ ਗਏ ਸੀਗੇ। ਸੋ ਅੱਜ ਐਕਸਟਰਾ ਸੀਨ ਲੈ ਰਹੇ ਹਾਂ ਕਿਉਂਕਿ ਉਸ ਦਿਨ ਫੋਨ ਸਾਡਾ ਸਵਿਚ ਆਫ ਹੋ ਗਿਆ ਸੀਗਾ। ਸੋ ਫੋਨ ਦਾ ਜਿਹੜਾ ਸੀਨ ਆਪਣਾ ਵਲੌਗ ਦਾ ਲੈਣਾ ਭੁੱਲ ਗਏ ਸੀ। ਸੋ ਜੇ ਵਲੌਗ ਵਧੀਆ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਅਗਲਾ ਹਾਂਜੀ,
ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਵੱਧ ਤੋਂ ਵੱਧ।
ਸੋ ਡੇ ਥ੍ਰੀ ਦਾ ਵੀ ਵਲੌਗ ਬਾਬੇ ਬਹੁਤ ਘੈਂਟ ਬਣਿਆ ਵਾ। ਸੋ ਉਹ ਵਲੇ ਜੇ ਵਲੌਗ ਦੇਖਣਾ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਨਮਸਕਾਰ।
ਸਤਿ ਸ਼੍ਰੀ ਅਕਾਲ।